ਮਤਲਬ ਬੇਸਿਕਲੀ ਇਹ ਜੋ ਸੈਨੇਟ ਰਾਹੀਂ ਕੀਤਾ ਜਾ ਰਿਹਾ, ਕੀਤਾ ਤਾਂ ਇਹੀ ਜਾ ਰਿਹਾ ਕਿ ਇੱਥੇ ਕਰਿਕੂਲਮ ਕਹੇ ਜਾਊਗਾ, ਪੜ੍ਹਾਇਆ ਕੀ ਜਾਊਗਾ, ਇੱਥੇ ਜਿਹੜੀ ਟੀਚਰਾਂ ਦੀ ਭਰਤੀ ਹੋਊਗੀ ਉਹ ਕਿਵੇਂ ਦੀ ਹੋਊਗੀ, ਵੀ ਉਹ ਸਾਰਾ ਸੈਂਟਰ ਕੋਲੇ ਚਲਾ ਜਾਵੇ। ਇਹਨਾਂ ਨੂੰ ਲੱਗਦਾ ਕਿ ਜੇ ਅਸੀਂ ਮਤਲਬ ਪੰਜਾਬੀਆਂ ਦੀ ਇਸ ਬਿਰਤੀ ਨੂੰ ਠੱਲ ਪਾਉਣੀ ਆ ਤਾਂ ਪੰਜਾਬ ਯੂਨੀਵਰਸਿਟੀ ਇੱਕ ਇਹੋ ਜਿਹਾ ਅਦਾਰਾ ਜਿਹਨੂੰ ਮਤਲਬ ਪੰਜਾਬੀ ਆਪਦੇ ਅਤੀਤ ਨਾਲ, ਉਸ ਮਤਲਬ ਆਪਦੇ ਵਿਰਸੇ ਨਾਲ ਜੋੜ ਕੇ ਦੇਖਦੇ ਨੇ ਕਿ ਯਾਰ ਇਹ ਸਾਡੀ ਪਛਾਣ ਦਾ ਇੱਕ ਬਿੰਬ ਆ। ਤਾਂ ਇਹਨਾਂ ਨੂੰ ਚਾਹੀਦਾ ਕਿ ਅਸੀਂ ਇਹ ਮਾਨਸਿਕਤਾ ਖਤਮ ਕਰ ਤੇ ਮਤਲਬ ਪੰਜਾਬੀਆਂ ਵਾਸਤੇ ਵੀ ਇਹ ਚੈਲੰਜ ਹੈ, ਮਤਲਬ ਖੁੱਲ੍ਹਾ ਜਿਹਨੂੰ ਕਹਿੰਦੇ ਐਲਾਨ ਆ ਕਿ ਯਾਰ ਅਸੀਂ ਤੁਹਾਡਾ ਵਿਰਸਾ ਤੁਹਾਡੇ ਇੱਥੋਂ ਮੂੰਹ ਖੋਹ ਕੇ ਲੈ ਚੱਲੇ, ਵੀ ਬਈ ਆਹ ਜੇ ਫੜਿਆ ਜਾਂਦਾ ਫੜ ਲਓ। ਤਾਂ ਹੁਣ ਇਹ ਪੰਜਾਬੀਆਂ ਸਿਰ ਤੇ ਆ ਕਿ ਬਈ ਪਾਇਆ ਨੇ ਉਹਦਾ ਮੋੜਨਾ ਕਿ ਨਹੀਂ ਮੋੜਨਾ। ਫਿਰ ਜਿਹੜੇ ਅੜਤਾਲੀ ਸੌ ਅਠਾਹਠ ਨੋਟੀਫਿਕੇਸ਼ਨ ਆਈ, ਬੇਸਿਕਲੀ ਉਹਨੇ ਆਪਾਂ ਇਹ ਕਹੀਏ ਵੀ ਇੰਨ ਬਿੰਨ ਰੂਪ 'ਚ ਜੋ ਪਿਛਲੀ ਨੋਟੀਫਿਕੇਸ਼ਨ ਸੀ ਜਿਹਦੇ ਕਰਕੇ ਰੌਲਾ ਪਿਆ, ਉਹ ਹੀ ਦੁਬਾਰੇ ਲਾਗੂ ਕਰਤੀ। ਜਿਹੜਾ ਬੀਜੇਪੀ ਦਾ ਉਰੇ ਏਬੀਵੀਪੀ ਦਾ ਪ੍ਰਧਾਨ ਜਿੱਤਿਆ ਹੋਇਆ, ਉਹਨੇ ਵੀਡੀਓ ਸਭ ਤੋਂ ਪਹਿਲਾਂ ਪਾਈ ਕਿ ਯਾਰ ਦੇਖੋ ਜਿਹੜੀ ਮਤਲਬ ਯੂਨੀਵਰਸਿਟੀ ਤੇ ਜਿਹਦਾ ਰੌਲਾ ਸੀ ਉਹ ਸੈਨੇਟ ਬਹਾਲ ਕਰ ਦਿੱਤੀ ਗਈ ਆ। ਫਿਰ ਮਤਲਬ ਕਈ ਸਾਰੇ ਚੈਨਲਾਂ ਨੇ ਉਹ ਚਲਾਤੀ, ਬੀਜੇ ਪੰਜਾਬ ਬੀਜੇਪੀ ਨੇ ਉਹ ਚੱਕ ਲਈ। ਮਤਲਬ ਜਾਂ ਤਾਂ ਉਹਨਾਂ ਨੂੰ ਪੜ੍ਹਨਾ ਨਹੀਂ ਆਉਂਦਾ, ਮਤਲਬ ਜਾਂ ਫਿਰ ਉਹੀ ਗੱਲ ਸੀ ਕਿ ਉਹ ਪੰਜਾਬ ਦੇ ਲੋਕਾਂ ਨੂੰ ਮੂਰਖ ਸਮਝਦੇ ਨੇ ਕਿ ਅਸੀਂ ਐਂ ਮੂਰਖ ਬਣਾ ਦਾਂਗੇ। ਉੱਥੇ ਦਾ ਗਵਰਨਰ ਹਲੇ ਤੱਕ ਬਿਲਕੁਲ ਉਹੀ ਬੋਲੀ ਬੋਲ ਰਿਹਾ ਜੀ ਕਿ ਇੱਥੇ ਤਾਂ ਪਤਾ ਨਹੀਂ ਧਾਂਦਲੀਆਂ ਹੁੰਦੀਆਂ ਸੀ ਸੈਨੇਟ 'ਚ, ਗ੍ਰੈਜੂਏਟ ਕੰਸਟੀਚੁਐਂਸੀ ਧਾਂਦਲੀਆਂ ਕਰਦੇ, ਉਹ ਉਹਦੀ ਬੋਲੀ ਹਾਲੇ ਤੱਕ ਉਹੀ ਆ। ਤਾਂ ਇਹੋ ਜਿਹਾ ਕੋਈ ਵਹਿਮ ਵੀ ਰੱਖਣਾ ਕਿ ਆਪਾਂ ਕਹੀਏ ਕਿ ਉਹ ਇਹਨੂੰ ਨੋਟੀਫਿਕੇਸ਼ਨ ਨੂੰ ਵਿਡਰਾ ਕਰ ਰਹੇ, ਇਹੋ ਜਿਹਾ ਕੁਛ ਨਹੀਂ।
ਜਿਹੜੀ ਇੱਕ ਪਾਸੇ ਚਰਚਾ ਪੰਜਾਬ ਦੇ ਵਿੱਚ ਇਹ ਵੀ ਚੱਲਦੀ ਹੈ, ਕਹਿੰਦੇ ਕਿ ਹੁਣ ਤੱਕ ਜਿਹੜੀਆਂ ਸਰਕਾਰਾਂ ਰਹੀਆਂ, ਚਾਹੇ ਅਕਾਲੀ ਸਰਕਾਰ, ਚਾਹੇ ਕਾਂਗਰਸ ਸਰਕਾਰ, ਹੁਣ ਵਾਲੀ ਸਰਕਾਰ, ਕਹਿੰਦੇ ਇਹਨਾਂ ਦੇ ਨੁਮਾਇੰਦੇ ਤਾਂ ਕਦੇ ਸੈਨੇਟ ਦੇ ਵਿੱਚ ਇੱਥੇ ਆਏ ਹੀ ਨਹੀਂ।
ਕਰਤੂਤਾਂ ਤਾਂ ਬਹੁਤ ਕੀਤੀਆਂ ਨੇ, ਸਾਰੀਆਂ ਸਰਕਾਰਾਂ ਨੇ ਕੀਤੀਆਂ ਨੇ। ਹੁਣ ਤਾਂ ਅਸੀਂ ਇੰਨੀ ਕੁ ਸਾਡੀ ਅਪੀਲ ਆ ਕਿ ਯਾਰ ਜੇ ਮਤਲਬ ਆਪਦੇ ਕਾਲੇ ਕਾਰਨਾਮਿਆਂ ਤੋਂ ਉੱਪਰ ਉੱਠ ਕੇ ਤੁਸੀਂ ਆਪਦਾ ਜਿਹਨੂੰ ਕਹਿੰਦੇ ਆ ਮਾੜਾ ਮੋਟਾ ਕੋਈ ਪੁੰਨ ਖੱਟਣਾ ਪੰਜਾਬ ਸਿਰ, ਤਾਂ ਮਤਲਬ ਕਰ ਲਓ, ਮਤਲਬ ਮੌਕਾ ਹੈਗਾ ਵੀ ਯਾਰ ਦੇਖੋ ਸਭ ਨੂੰ ਇਹ ਮੌਕਾ ਨਹੀਂ ਮਿਲਦਾ ਹੁੰਦਾ ਕਿ ਬਥੇਰੇ ਪਾਪ ਕਮਾ ਲਏ। ਠੀਕ, ਜੇ ਪਾਪ ਧੋਣਾ ਚਾਹੁੰਦੇ ਨੇ ਤਾਂ ਮਤਲਬ ਠੀਕ ਆ ਜੀ ਵੀ ਆ ਕੇ ਬੈਠੋ ਨਾਲ ਤੇ ਖੜੋ, ਮਤਲਬ ਸਿਰਫ ਉਨਾ ਕੁ ਨਹੀਂ ਵੀ ਟਵੀਟਾਂ ਕਰੀ ਚਲੋ।
ਧੋਣ ਦਾ ਟਾਈਮ ਹੈ,
ਭਗਵੰਤ ਮਾਨ ਸਾਹਿਬ ਹਾਲੇ ਤੱਕ ਇੰਨਾ ਹੀ ਕਹਿ ਰਹੇ ਨੇ ਕਿ ਅਸੀਂ ਕੋਰਟ ਜਾਵਾਂਗੇ। ਮਤਲਬ ਕੋਰਟ ਤਾਂ ਜੀ ਮਤਲਬ ਇੱਥੋਂ ਸਾਨੂੰ ਬਥੇਰੇ ਵਕੀਲਾਂ ਦੇ ਫੋਨ ਆਏ ਨੇ ਵੀ ਯਾਰ ਬਾਈ ਬਣੇ ਕੋਰਟ ਨਾ ਜਾਇਓ, ਕੋਰਟ ਕੂਟ ਵਾਲੀਆਂ ਗੱਲਾਂ ਨਾਲ ਕੁਛ ਨਹੀਂ ਬਣਨਾ, ਨਾ ਇਕੱਲੇ ਮਤਿਆਂ ਨਾਲ ਬਣਨਾ। ਮਤਾ ਪਾਉਣ ਜੀ ਸਦਕੇ ਪਾਉਣ, ਪਰ ਮਤੇ ਤੋਂ ਗਾਹਾਂ ਵਾਲੀ ਗੱਲ ਕਰਨ ਦਾ
ਵੀ ਗਾਹਾਂ ਵਾਲੀ ਗੱਲ ਹੈ ਕੀ ਆ? ਇਹ ਜਿਹੜਾ ਲੋਕਤੰਤਰਿਕ ਤਰੀਕਾ ਹੈ, ਚੋਣਾਂ 'ਚ ਸੈਨੇਟ ਦੀਆਂ ਹੋਣ, ਚਾਹੇ ਦੂਜੇ ਪਾਸੇ ਸੰਘਰਸ਼ ਵਾਲਾ ਜਿਹੜਾ ਰੂਪਰੇਖਾ ਹੋਵੇ, ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚੋਂ ਪੰਜਾਬ ਦੇ ਵਿੱਚ ਬਹੁਤ ਸਾਰੇ ਲੀਡਰ ਉੱਭਰਦੇ ਆ। ਜਦੋਂ ਸੰਘਰਸ਼ ਹੁੰਦਾ ਜਾਂ ਉਹਦੇ ਚੋਂ ਲੀਡਰ ਨਿਕਲਦੇ ਆ, ਜਾਂ ਫਿਰ ਜੇ ਚੋਣਾਂ ਹੁੰਦੀਆਂ ਉਹਨਾਂ ਚੋਂ ਲੀਡਰ ਨਿਕਲਦੇ ਆ। ਤੁਹਾਨੂੰ ਲੱਗਦਾ ਕਿ ਇਹਦੇ ਪਿਛਲੀ ਵੀ ਕੋਈ ਮਾਨਸਿਕਤਾ ਕਿ ਪੰਜਾਬ ਦੇ ਵਿੱਚ ਉਸ ਕਿਸਮ ਦੇ ਸੰਘਰਸ਼ੀ ਲੀਡਰ ਨਾ ਨਿਕਲਣ?
ਇਹ ਤਾਂ ਮਤਲਬ ਸੈਂਟਰ ਸਾਰੇ ਕਿਤੇ ਕਰ ਰਹੇ ਆ, ਮਤਲਬ ਸਾਰੇ ਮੁਲਕ 'ਚ ਇਹ ਕੋਸ਼ਿਸ਼ ਉਹਨਾਂ ਦੀ ਜਾਰੀ ਆ, ਚਾਹੇ ਮਤਲਬ ਉਹ ਯਾਦਵਪੁਰ ਯੂਨੀਵਰਸਿਟੀ ਆ ਬੰਗਾਲ ਦੀ ਹੈ ਨਾ, ਜਾਂ ਮਤਲਬ ਚਾਹੇ ਮਤਲਬ ਆਪਾਂ ਜਿਹਨੂੰ ਕਹਿੰਦੇ ਤੇਲੰਗਾਨਾ ਦੀਆਂ ਯੂਨੀਵਰਸਿਟੀਆਂ ਨੇ, ਜਿੱਥੇ ਵੀ ਕੋਈ ਆਵਾਜ਼ ਚੱਕਣ ਦੀ ਕੋਸ਼ਿਸ਼ ਕਰਦਾ ਉਹਨਾਂ ਤਾਂ ਇਹ ਕੁਚਲਣ ਹੀ ਕੁਚਲਣਗੇ। ਸਾਡੇ ਵਾਲੇ ਵਾਰੀ ਤਾਂ ਉਹਨਾਂ ਦਾ ਉਹ ਤੋਂ ਵਧਵਾਂ ਕੰਮ ਆ ਕਿ ਪੰਜਾਬ ਇੱਕ ਵੱਖਰੀ ਮਤਲਬ ਜਿਹੜੀ ਇਹਦੀ ਪਛਾਣ ਆ, ਵੱਖਰੀ ਇੱਕ ਕੌਮੀ ਜਿਹੜਾ ਇਹਦਾ ਇਤਿਹਾਸ ਆ, ਜਿਹੜੀ ਮਤਲਬ ਇੱਕ ਵੱਖਰੀ ਧਾਰਮਿਕ ਬਿਰਤੀ ਇੱਥੇ ਮਤਲਬ ਸਿੱਖੀ ਦੇ ਰੂਪ 'ਚ ਮਤਲਬ ਪਈ ਆ, ਉਹ ਸਾਰੇ ਨੂੰ ਇਹ ਜਿਹਨੂੰ ਘੱਟੋ ਘੱਟ ਜਾਂ ਤਾਂ ਅਸਿਮੀਲੇਟ ਕਰਨਾ ਚਾਹੁੰਦੇ ਨੇ ਵੀ ਆਪਦੇ ਵਿੱਚ ਜਜ਼ਬ ਕਰ ਜਾਣਾ ਚਾਹੁੰਦੇ ਨੇ ਧਾਰਮਿਕ ਤੌਰ 'ਤੇ, ਜਾਂ ਫਿਰ ਇਹ ਮਤਲਬ ਉਹਨੂੰ ਜੇ ਕੋਈ ਬੋਲਦਾ ਉਹਨਾਂ ਵਾਸਤੇ ਫਿਰ ਗੱਲ ਇਹ ਹੈ ਵੀ ਜਾਂ ਤਾਂ ਡਿਬਰੂਗੜ੍ਹ ਜਾਣਗੇ ਜਾਂ ਫਿਰ ਭਾਈ ਜਗਤਾਰ ਹਵਾਰੇ ਵਾਂਗੂ ਲੰਬੀਆਂ ਜੇਲ੍ਹਾਂ ਉਹਨਾਂ ਵਾਸਤੇ ਨੇ, ਨਹੀਂ ਫਿਰ ਜੇ ਕੋਈ ਉਹ ਤੋਂ ਵੀ ਬਾਹਰ ਬਚ ਬੁਚ ਜਾਂਦਾ ਮਾਓਵਾਦੀ ਕਹਿ ਕੇ ਜਾਂ ਕੁਛ ਹੋਰ ਕਹਿ ਕੇ ਉਹਨਾਂ ਨੂੰ ਮਾਰਿਆ ਮੁਰਿਆ ਵੀ ਜਾ ਸਕਦਾ।
ਕਿ ਇਹ ਯੂਨੀਵਰਸਿਟੀ ਹੀ ਪੰਜਾਬ ਦੇ ਕੋਲੇ ਮੈਨੂੰ ਲੱਗਦਾ ਕਿ ਰਾਜਨੀਤੀ ਦੀ ਸਕੂਲਿੰਗ ਬਚੀ ਹੈ, ਇੱਥੋਂ ਹੀ ਜਿਹੜੇ ਲੀਡਰ ਆ ਉਹ ਉਵੇਂ ਤਿਆਰ ਹੁੰਦੇ ਆ, ਇੱਥੇ ਚੋਣਾਂ ਹੁੰਦੀਆਂ ਨੇ। ਪੰਜਾਬ ਦੇ ਵਿੱਚ ਤਾਂ ਬਹੁਤ ਸਾਰੇ ਕਾਲਜਾਂ ਦੇ ਵਿੱਚ ਤਾਂ ਚੋਣਾਂ ਹੀ ਨਹੀਂ ਹੁੰਦੀਆਂ, ਪੰਜਾਬ ਸਰਕਾਰ ਤਾਂ ਕਰਾ ਹੀ ਨਹੀਂ ਰਹੀ।
ਮਤਲਬ ਪੰਜਾਬ ਦੇ ਪੋਲੀਟੀਕਲ ਐਲੀਟ ਦੀ ਇਹ ਮਤਲਬ ਬੇਵਕੂਫੀ ਆ ਕਿ ਉਹਨੇ ਸਿਰਫ ਆਪਦਾ ਗਲਬਾ ਬਣਾ ਕੇ ਰੱਖਣ ਦੇ ਮਾਰਿਆਂ ਨੇ ਚੁਰਾਸੀ ਤੋਂ ਬਾਅਦ ਜਦੋਂ ਚੋਣਾਂ ਬੰਦ ਹੋਈਆਂ ਤਾਂ ਉਹਨਾਂ ਨੇ ਮਤਲਬ ਪੰਜਾਬ ਯੂਨੀਵਰਸਿਟੀ ਵੀ ਆ ਕੇ ਉੱਨੀ ਸੌ ਅਠਾਨਵੇਂ ਅਠਾਨਵੇਂ ਦੇ ਆਸ-ਪਾਸ ਦੁਬਾਰਾ ਚੋਣਾਂ ਸ਼ੁਰੂ ਹੋਈਆਂ ਨੇ, ਤਾਂ ਉਹਨਾਂ ਨੇ ਪੰਜਾਬ 'ਚ ਕਦੇ ਚੋਣਾਂ ਦੁਬਾਰਾ ਸ਼ੁਰੂ ਹੀ ਨਹੀਂ ਹੋਣ ਦਿੱਤੀਆਂ। ਉਹਨਾਂ ਨੂੰ ਹੁੰਦਾ ਨਾ ਕੁਛ ਪਰਿਵਾਰਾਂ ਦਾ ਗਲਬਾ ਹੈਗਾ, ਇਹ ਬਣਿਆ ਰਹੇ।
The punjabi link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ ਛਲੇੜੀ। ਪਿਛਲੇ ਦਿਨਾਂ ਦੇ ਉਹ ਜਿਹੜਾ ਪੰਜਾਬ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਮਸਲਾ ਹੈ ਉਹ ਲਗਾਤਾਰ ਭਖਿਆ ਹੋਇਆ। ਉਸ ਦੇ ਵਿੱਚ ਇੱਕ ਐਫੀਡੇਵਿਟ ਦਾ ਮਸਲਾ ਸੀ ਜੋ ਯੂਨੀਵਰਸਿਟੀ ਦੇ ਵੱਲੋਂ ਸੀ, ਉਹ ਹੱਲ ਕਰ ਲਿਆ ਗਿਆ, ਪਰ ਉਸ ਤੋਂ ਬਾਅਦ ਕੱਲ੍ਹ ਜਿਹੜਾ ਇੱਕ ਪੱਤਰ ਜਿਹੜਾ ਇੱਕ ਗਜ਼ਟ ਜਿਹੜਾ ਉਹ ਪੰਜਾਬ ਭਾਰਤ ਸਰਕਾਰ ਦਾ ਆਉਂਦਾ, ਜਿਸ ਦੇ ਵਿੱਚ ਫੈਸਲੇ ਨੂੰ ਰੱਦ ਕਰਨ ਦੀ ਗੱਲ ਆਖੀ ਜਾਂਦੀ ਹੈ। ਅੜਤਾਲੀ ਸੌ ਸਤਾਹਠ ਨੰਬਰ ਜਿਹੜਾ ਉਹ ਇੱਕ ਨੰਬਰ ਜਿਹੜਾ ਗਜ਼ਟ ਭੇਜਿਆ ਜਾਂਦਾ, ਤੇ ਉਸ ਤੋਂ ਬਾਅਦ ਇੱਕ ਅੜਤਾਲੀ ਸੌ ਅਠਾਹਠ ਨੰਬਰ ਜਿਹੜਾ ਇੱਕ ਹੋਰ ਇੱਕ ਨੋਟੀਫਿਕੇਸ਼ਨ ਕੱਢ ਦਿੱਤਾ ਜਾਂਦਾ। ਤਾਂ ਲਗਾਤਾਰ ਜਿਹੜੀਆਂ ਮੀਡੀਆ ਦੇ ਵਿੱਚ ਖਬਰਾਂ ਚੱਲ ਰਹੀਆਂ ਸੀ, ਉਹ ਖਬਰਾਂ ਜਾਂ ਹੁਣ ਤੱਕ ਵੀ ਜਿਹੜੀ ਖਬਰਾਂ ਨੇ ਉਹ ਇਹ ਨੇ ਕਿ ਜੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਜੋ ਮਸਲਾ ਚੱਲ ਰਿਹਾ ਸੀ ਉਸ ਨੂੰ ਕੇਂਦਰ ਸਰਕਾਰ ਨੇ ਰੱਦ ਕਰ ਲਿਆ ਜਾਂ ਵਾਪਸ ਲੈ ਲਿਆ, ਪਰ ਇਸ ਦੀ ਸੱਚਾਈ ਕੀ ਆ ਉਹ ਸਮਝਣ ਦੀ ਕੋਸ਼ਿਸ਼ ਕਰਾਂਗੇ। ਬਾਈ ਰਮਨ ਹੋਣੀ ਮੇਰੇ ਨਾਲ ਮੌਜੂਦ ਨੇ, ਇੱਥੇ PU ਦੇ ਜਿਹੜੇ ਆ ਨੌਜਵਾਨ ਆਗੂ ਨੇ। ਬਾਈ ਜੀ ਸਤਿ ਸ਼੍ਰੀ ਅਕਾਲ। ਪਹਿਲਾਂ ਸਾਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕਰਿਓ ਕਿ ਮਸਲਾ ਹੈ ਕੀ ਸੀ, ਕਿੰਨਾ ਹੱਲ ਹੋ ਗਿਆ, ਕਿੰਨਾ ਬਾਕੀ ਹੈ, ਤੇ ਜਿਹੜਾ ਕੱਲ ਹੋਇਆ ਉਹ ਕੀ ਮਸਲਾ?
ਹਲੇ ਕੁਝ ਵੀ ਨਹੀਂ ਹੱਲ ਹੋਇਆ ਜੀ। ਮਸਲਾ ਤਾਂ ਦੇਖੋ ਇੰਨਾ ਕਾ ਵੀ ਪੰਜਾਬ ਯੂਨੀਵਰਸਿਟੀ ਦੀ ਮੇਨ ਇਲੈਕਟਡ ਬਾਡੀ ਹੁੰਦੀ ਹੈ ਜਿਹੜੀ ਯੂਨੀਵਰਸਿਟੀ ਚਲਾਉਂਦੀ ਹੈ, ਸੈਨੇਟ ਕਹਿੰਦੇ ਨੇ ਉਹਨੂੰ ਜੀ। ਸੈਨੇਟ ਦਾ ਮਸਲਾ ਇੰਨਾ ਕਾ ਵੀ ਉਹਦੀ ਪਿਛਲੇ ਸਾਲ ਨਵੰਬਰ 'ਚ ਚੋਣਾਂ ਹੋਣੀਆਂ ਸੀਗੀਆਂ ਤੇ ਚੋਣਾਂ ਹੋਣ ਦੀ ਬਜਾਏ ਉਹਨਾਂ ਨੇ ਮਤਲਬ ਇਨਡੈਫੀਨੇਟਲੀ ਚੋਣਾਂ ਪੋਸਟਪੋਨ ਕਰੀ ਰੱਖੀਆਂ ਤੇ ਲੰਘੀ ਅਠਾਈ ਤਰੀਕ ਨੂੰ ਮਤਲਬ ਉਹਨਾਂ ਨੇ ਇੱਕ ਨੋਟੀਫ ਗਜਟ ਨੋਟੀਫਿਕੇਸ਼ਨ ਜਾਰੀ ਕਰੀ ਜਿਹੜੀ ਇੱਕ ਤਰੀਕ ਨੂੰ ਜਾਰੀ ਹੋਈ, ਜਿਹਦੇ 'ਚ ਉਹਨਾਂ ਨੇ ਕਿਹਾ ਵੀ ਚੋਣਾਂ ਚੂਣਾਂ ਦੀ ਗੱਲ ਛੱਡੋ, ਉਹਨਾਂ ਨੇ ਉਹ ਸੈਨੇਟ ਹੀ ਬਦਲਤੀ ਵੀ ਭੰਗ ਹੀ ਕਰਤੀ ਇੱਕ ਤਰ੍ਹਾਂ ਨਾਲ, ਜਿਹਨੂੰ ਆਪਾਂ ਕਹਿੰਦੇ ਹੁੰਦੇ ਆ ਕਿ ਯਾਰ ਸੈਨੇਟ ਹੁਣ ਹੋਊਗੀ ਨਹੀਂ, ਨਵੀਂ ਬਣਾਤੀ ਵੀ ਇੱਕ ਇਕੱਤੀ ਮੈਂਬਰੀ ਬਾਡੀ ਹੋਊਗੀ ਜਿਹੜੀ ਸੈਨੇਟ ਹੋਊਗੀ। ਜਿਹੜੀ ਖਾਸ ਚੀਜ਼ ਸੀਗੀ ਵੀ ਉਹ 'ਚ ਵੀ ਜਿਹੜਾ ਗ੍ਰੈਜੂਏਟ ਕੰਸਟੀਚੁਐਂਸੀ ਸੀਗੀ, ਜਿਹਦੇ 'ਚ ਮਤਲਬ ਆਪਾਂ ਕਹਿੰਦੇ ਪੰਜਾਬ ਦੀ ਸ਼ਮੂਲੀਅਤ ਦਾ ਜਿਹੜਾ ਸਭ ਤੋਂ ਮੁੱਢਲਾ ਤਰੀਕਾ ਸੀਗਾ ਗ੍ਰੈਜੂਏਟ ਕੰਸਟੀਚੁਐਂਸੀ, ਕਿਉਂਕਿ ਉਹਨੂੰ ਪੰਜਾਬ ਇੱਥੋਂ ਦੇ ਪੜ੍ਹੇ ਜਿਹੜੇ ਬੱਚੇ ਨੇ ਉਹ ਚੁਣਦੇ ਸੀਗੇ ਤੇ ਦੋ ਸੌ ਕਾਲਜ ਜਿਹੜੇ ਪੰਜਾਬ 'ਚ ਯੂਨੀਵਰਸਿਟੀ ਦੇ ਨੇ ਉਹਨਾਂ 'ਚੋਂ ਬੱਚੇ ਚੁਣਦੇ ਸੀਗੇ।
ਤਾਂ ਉਹ ਜਿਹੜਾ ਸਭ ਤੋਂ ਮੁੱਖ ਤਰੀਕਾ ਸੀਗਾ ਮਤਲਬ ਪੰਜਾਬ ਦਾ, ਉਹ ਉਹਨਾਂ ਨੇ ਉਹ ਚੋਂ ਖਤਮ ਕਰਤਾ, ਤੇ ਜਿਹੜੀ ਇਹ ਤੋਂ ਬਿਨਾਂ ਪੰਜਾਬ ਦੀ ਨੁਮਾਇੰਦਗੀ ਦੇ ਹੋਰ ਸਲੀਕੇ ਤਰੀਕੇ ਸੀ ਉਹ ਘਟਾ ਤੇ, ਜਾਂ ਮਤਲਬ ਆਪਾਂ ਜਿਹਨੂੰ ਕਹਿੰਦੇ ਸਿਰਫ ਸਰਕਾਰ ਦੇ ਰਾਹੀਂ ਜਿਹੜੀ ਹੋਣੀ ਆ ਉਨੀ ਕੁ ਕਰਤੀ।
ਹਾਂ,
ਤੇ ਇਹ ਨੋਟੀਫਿਕੇਸ਼ਨ ਆਈ ਇੱਕ ਤਰੀਕ ਨੂੰ।
ਠੀਕ ਹੈ।
ਇਹਦੇ ਤੋਂ ਬਾਅਦ ਚੋਂ ਚਲੋ ਧਰਨਾ ਸ਼ੁਰੂ ਹੋਇਆ ਜੀ। ਕੱਲ੍ਹ ਫਿਰ ਇੱਕ ਨੋਟੀਫਿਕੇਸ਼ਨ ਆਉਂਦੀ ਹੈ, ਗਜਟ ਨੋਟੀਫਿਕੇਸ਼ਨ ਨੰਬਰ ਅੜਤਾਲੀ ਸੌ ਸਤਾਹਠ, ਜਿਹਦੇ 'ਚ ਉਹਨਾਂ ਨੇ ਕਿਹਾ ਕਿ ਯਾਰ ਵੀ ਅਸੀਂ ਜਿਹੜੀ ਪਿਛਲੀ ਨੋਟੀਫਿਕੇਸ਼ਨ ਕੱਢੀ ਸੀ ਅਸੀਂ ਉਹਨੂੰ ਵਿਡਰਾ ਕਰ ਰਹੇ ਹਾਂ।
ਸਟਾਰਟ ਜਿਹੜੀ ਇੱਕ ਤਰੀਕ ਨੂੰ ਤੁਸੀਂ ਕਹਿੰਦੇ ਹੋ ਵੀ ਆਪਾਂ ਪਤਾ ਲੱਗਦਾ।
ਹਾਂਜੀ, ਜਿਹੜੀ ਇੱਕ ਤਰੀਕ ਵਾਲੀ ਸੀ, ਮਤਲਬ ਮਤਲਬ ਵੀ ਅਸੀਂ ਸੈਨੇਟ ਵਾਲਾ ਜਿਹੜਾ ਫੈਸਲਾ ਲਿਆ ਸੀ ਉਹਨੂੰ ਵਾਪਸ ਲੈ ਰਹੇ ਹਾਂ, ਕਹਿਣ ਦਾ ਮਤਲਬ ਇਹ ਸੀ। ਪਰ ਉਹਦੇ ਮਿੰਟਾਂ ਦੇ ਅੰਦਰ ਇਹ ਦੂਜੀ ਨੋਟੀਫਿਕੇਸ਼ਨ ਆ ਗਈ ਅੜਤਾਲੀ ਸੌ ਅਠਾਹਠ।
ਹੂੰ ਹਾਂ
ਅੜਤਾਲੀ ਸੌ ਅਠਾਹਠ 'ਚ ਇਹ ਸੀ ਵੀ ਜੋ ਉਹਨਾਂ ਨੇ ਇੱਕ ਤਰੀਕ ਨੂੰ ਕੱਢੀ ਸੀ ਉਹੀ ਨੋਟੀਫਿਕੇਸ਼ਨ ਸਿਰਫ ਇੱਕ ਲਾਈਨ ਬਦਲ ਕੇ ਉਹਨਾਂ ਨੇ ਕੱਢਤੀ ਦੁਬਾਰੇ, ਜਿਹ 'ਚ ਇਹ ਸੀਗਾ ਕਿ ਯਾਰ ਬੇਸਿਕਲੀ ਪਹਿਲਾਂ ਇਹ ਸੀ ਵੀ ਚੋਣਾਂ ਹੁਣੇ ਕਰਾ ਲਈਆਂ ਜਾਣਗੀਆਂ, ਦੁਬਾਰੇ ਨੋਟੀਫਿਕੇਸ਼ਨ ਦੀ ਲੋੜ ਨਹੀਂ ਹੋਊਗੀ।
ਹਾਂ
ਸੈਨੇਟ ਜਿਹੜੀ ਨਵੀਂ ਸੈਨੇਟ ਇਹ ਬਣਾਉਣੀ ਚਾਹੁੰਦੇ ਨੇ, ਹਾਂ, ਵੀ ਉਹਦੀਆਂ ਹੁਣੇ ਚੋਣਾਂ ਹੋ ਜਾਣਗੀਆਂ।
ਇਕੱਤੀ ਮੈਂਬਰੀ ਬਣਾਉਣਾ ਚਾਹੁੰਦੇ ਆ।
ਉਹ 'ਚ ਬਸ ਇਹਨਾਂ ਨੇ ਇੱਕ ਲਾਈਨ ਬਦਲਤੀ ਵੀ ਚੋਣਾਂ ਵਾਸਤੇ ਸੈਂਟਰ ਗੌਰਮੈਂਟ ਦੁਬਾਰੇ ਨੋਟੀਫਿਕੇਸ਼ਨ ਕੱਢੂਗੀ, ਬਸ ਇੰਨਾ ਕੁ ਫਰਕ ਸੀਗਾ ਜੀ। ਉਹ 'ਚ ਹਲਕੀਆਂ ਫੁਲਕੀਆਂ ਦੋ ਚਾਰ ਸ਼ਬਦ ਇੱਧਰ ਉੱਧਰ ਹੋਰ ਹਿਲਾਏ ਨੇ ਤਿੰਨ ਚਾਰ ਥਾਵਾਂ 'ਤੇ, ਠੀਕ ਆ, ਵੀ ਜਿਹਦੇ 'ਚ ਮਤਲਬ ਸੈਂਟਰ 'ਤੇ ਵੀ ਜਿਹੜਾ ਸੈਂਟਰ ਦਾ ਬਣਾਇਆ ਕਾਨੂੰਨ ਆ ਉਹ ਇਹਦੇ ਮਤਲਬ ਸਟੇਟ ਦੇ ਕਿਸੇ ਵੀ ਪ੍ਰੋਵੀਜ਼ਨ ਦੇ ਉੱਪਰ ਦੀ ਲਾਗੂ ਹੋਊਗਾ, ਵੀ ਜਿਹੜਾ ਸਟੇਟ ਗੌਰਮੈਂਟ ਇਹੋ ਜਿਹਾ ਰੌਲਾ ਜਿਹਾ ਪਾਉਂਦੀ ਸੀ।
ਹਾਂ ਹਾਂ ਜਿਹੜਾ ਜਿਹੜਾ ਗੱਲ ਕਹਿੰਦੇ ਸੀ ਵੀ ਜਾਂ ਵਿਧਾਨ ਸਭਾ ਦੇ ਵਿੱਚ ਮਤਾ ਹੋਵੇ ਜਾਂ ਇੱਥੇ ਸੈਨੇਟ 'ਚ ਮਤਾ ਹੋਵੇ।
ਹਾਂਜੀ ਹਾਂਜੀ ਮਤਲਬ ਉਹ ਬੇਸਿਕਲੀ ਚਲੋ ਮਤੇ ਨੂੰ ਤਾਂ ਪੁੱਛਦੀ ਨਹੀਂ ਹੁੰਦੀ ਜੀ ਸੈਂਟਰ ਗੌਰਮੈਂਟ। ਮਤਾ ਤਾਂ ਦੇਖੋ ਨਾ ਮਤਲਬ ਪੋਲੀਟੀਕਲ ਪ੍ਰੋਪੇਗੈਂਡਾ ਵਾਸਤੇ ਹੁੰਦਾ, ਮਤਾ ਤਾਂ ਇਹ ਕਹਿਣ ਵਾਸਤੇ ਹੁੰਦਾ ਵੀ ਸਾਡੀ ਇਹ ਇੱਛਾ, ਮਤੇ ਨੂੰ ਕਦੇ ਸੈਂਟਰ ਗੌਰਮੈਂਟ, ਮਤੇ ਦੀ ਕੋਈ ਵੈਲਿਡਿਟੀ ਨਹੀਂ ਹੁੰਦੀ ਜੀ ਕਾਨੂੰਨ ਬਤੌਰ। ਆਪਾਂ ਇਹ ਕਹਿ ਦਈਏ ਨਾ ਵੀ ਪੰਜਾਬ ਸਰਕਾਰ ਇੱਥੇ ਮਤਾ ਪਾ ਦੇ, ਮਤਿਆਂ ਮੁਤਿਆਂ ਨੂੰ ਸੈਂਟਰ ਗੌਰਮੈਂਟ ਨਹੀਂ ਪੁੱਛਦੀ ਜੀ। ਇਹਨਾਂ ਨੇ ਮਤਲਬ ਬੀਬੀਐਮਬੀ ਤੇ ਪਾਇਆ ਸੀ ਮਤਾ, ਮਤੇ ਦਾ ਕੀ ਹੁੰਦਾ ਜੀ?
ਹੂੰ
ਜਾਂ ਤਾਂ ਇਹ ਕਾਨੂੰਨ ਬਣਾਉਣ, ਇਹ ਪੋਜੀਸ਼ਨ ਲੈਣ ਵੀ ਯਾਰ ਅਸੀਂ ਚਾਂਸਲਰਸ਼ਿਪ ਲੈਣੀ ਚਾਹੁੰਦੇ ਆ, ਇਹ ਮਤਲਬ ਕੁਝ ਹੋਰ ਕਰਨ, ਮਤਿਆਂ ਮੁਤਿਆਂ ਨੂੰ ਕੋਈ ਨਹੀਂ ਪੁੱਛਦਾ ਹੁੰਦਾ ਜੀ। ਤਾਂ ਫਿਰ ਜਿਹੜੇ ਅੜਤਾਲੀ ਸੌ ਅਠਾਹਠ ਨੋਟੀਫਿਕੇਸ਼ਨ ਆਈ, ਬੇਸਿਕਲੀ ਉਹਨੇ ਆਪਾਂ ਇਹ ਕਹੀਏ ਵੀ ਇਨ ਬਿਨ ਰੂਪ 'ਚ ਜੋ ਪਿਛਲੀ ਨੋਟੀਫਿਕੇਸ਼ਨ ਸੀ ਜਿਹਦੇ ਕਰਕੇ ਰੌਲਾ ਪਿਆ ਉਹ ਹੀ ਦੁਬਾਰੇ ਲਾਗੂ ਕਰਤੀ। ਮਤਲਬ ਬੀਜੇਪੀ ਨੇ, ਬੀਜੇਪੀ ਹੁਣ ਪਤਾ ਨਹੀਂ ਇਹ ਐਡੇ ਮਤਲਬ ਨਿਕੰਮੇ ਬੰਦੇ ਨੇ ਜਾਂ ਨਲਾਇਕ ਨੇ ਜਾਂ ਇਹਨਾਂ ਨੂੰ ਸਮਝ ਨਹੀਂ ਆਉਂਦੀ। ਜਿਹੜਾ ਬੀਜੇਪੀ ਦਾ ਉਰੇ ਏਬੀਵੀਪੀ ਦਾ ਪ੍ਰਧਾਨ ਜਿੱਤਿਆ ਹੋਇਆ, ਉਹਨੇ ਵੀਡੀਓ ਸਭ ਤੋਂ ਪਹਿਲਾਂ ਪਾਈ ਕਿ ਯਾਰ ਦੇਖੋ ਜਿਹੜੀ ਮਤਲਬ ਯੂਨੀਵਰਸਿਟੀ ਤੇ ਜਿਹਦਾ ਰੌਲਾ ਸੀ ਉਹ ਸੈਨੇਟ ਬਹਾਲ ਕਰ ਦਿੱਤੀ ਗਈ ਆ। ਫਿਰ ਮਤਲਬ ਕਈ ਸਾਰੇ ਚੈਨਲਾਂ ਨੇ ਉਹ ਚਲਾਤੀ, ਬੀਜੇ ਪੰਜਾਬ ਬੀਜੇਪੀ ਨੇ ਉਹ ਚੱਕ ਲਈ। ਮਤਲਬ ਜਾਂ ਤਾਂ ਉਹਨਾਂ ਨੂੰ ਪੜ੍ਹਨਾ ਨਹੀਂ ਆਉਂਦਾ, ਮਤਲਬ ਜਾਂ ਫਿਰ ਉਹੀ ਗੱਲ ਸੀ ਕਿ ਉਹ ਪੰਜਾਬ ਦੇ ਲੋਕਾਂ ਨੂੰ ਮੂਰਖ ਸਮਝਦੇ ਨੇ ਕਿ ਅਸੀਂ ਐਂ ਮੂਰਖ ਬਣਾ ਦਾਂਗੇ ਵੀ ਜੋ ਮਰਜ਼ੀ ਕਹੀ ਚੱਲੀ ਵੀ ਇਹਨਾਂ ਦਾ ਮੰਨੇ ਲੈਣਾ, ਜਾਂ ਮਤਲਬ ਅਸਲ 'ਚ ਇੱਕ ਤਰੀਕਾ ਹੋਰ ਹੁੰਦਾ ਵੀ ਯਾਰ ਇੱਥੇ ਲੋਕ ਹੁਣ ਇਕੱਠੇ ਹੋਣੇ ਸ਼ੁਰੂ ਹੋ ਰਹੇ ਨੇ, ਰੋਜ਼ ਮਤਲਬ ਇਕੱਠ ਵਧੇ ਰਿਹਾ ਜੀ, ਮਤਲਬ ਤਰ੍ਹਾਂ ਤਰ੍ਹਾਂ ਦੇ ਮਤਲਬ ਆਪਾਂ ਕਹੀਏ ਤਮਾਮ ਕਿਸਮ ਦੀਆਂ ਆਰਗੇਨਾਈਜੇਸ਼ਨਾਂ ਜਿਹੜੀਆਂ ਇਹਨੂੰ ਸਮਰਥਨ ਦੇ ਰਹੀਆਂ, ਤਾਂ ਬੇਸਿਕਲੀ ਉਹਨਾਂ ਨੂੰ ਇੱਕ ਤਰ੍ਹਾਂ ਨਾਲ ਕਨਫਿਊਜ਼ ਕਰਕੇ ਕਿ ਜਿਹੜੀ ਦਸ ਤਰੀਕ ਦੀ ਕਾਲ ਆ ਵੀ ਉਹਨੂੰ ਮੱਠੀ ਕਰਨ ਦਾ ਤਰੀਕਾ ਸੀਗਾ ਜੋ ਸਾਡੇ ਸਮਝ ਆਉਂਦਾ।
ਜਿਹੜੀ ਜਿਹੜੀ ਦਸ ਤਰੀਕ ਦੀ ਕਾਲ ਹੈ ਉਹ ਉਸੇ ਤਰ੍ਹਾਂ ਸਟੈਂਡ ਬਾਈ ਕਰਦੀ ਆ ਉਸੇ ਜੋ, ਜਾਂ ਹੋਰ ਕੋਈ ਰੂਪਰੇਖਾ ਵੀ ਤੁਸੀਂ ਚੁਣੀ ਹੈ ਕੋਈ?
ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਦੇਖੋ, ਬਿਲਕੁਲ ਦਸ ਤਰੀਕ ਨੂੰ ਇੱਥੇ ਇਕੱਠ ਹੋਊਗਾ ਜੀ। ਉਹਦੇ ਵਾਸਤੇ ਕੱਲ੍ਹ ਨੂੰ ਇੱਕ ਸਾਰੀਆਂ ਜਿਹੜੀਆਂ ਜਨਤਕ ਜਥੇਬੰਦੀਆਂ ਨੇ ਜਾਂ ਸਿਆਸੀ ਪਾਰਟੀਆਂ ਨੇ, ਸਾਰੀਆਂ ਨੂੰ ਅਪੀਲ ਆ ਕਿ ਇੱਕ ਵਜੇ ਇੱਥੇ ਕੱਲ੍ਹ ਨੂੰ ਸੱਤ ਤਰੀਕ ਨੂੰ ਇੱਕ ਵਜੇ ਮੀਟਿੰਗ ਆ, ਸਾਰੀਆਂ ਜਥੇਬੰਦੀਆਂ ਆਪੋ ਆਪ ਦਾ ਨੁਮਾਇੰਦਾ ਉੱਥੇ ਜ਼ਰੂਰ ਭੇਜਣ ਤਾਂ ਕਿ ਆਪਾਂ ਇਹਦੇ ਵਾਸਤੇ ਕੋਈ ਜਿਹੜਾ ਸਾਂਝਾ ਪ੍ਰੋਗਰਾਮ ਆ ਉਹ ਉਲੀਕਿਆ ਜਾ ਸਕੇ ਕਿ ਅਸੀਂ ਦਸ ਤੋਂ ਕੀ ਚਾਹੁੰਦੇ ਹਾਂ ਤੇ ਉਹ ਤੋਂ ਅੱਗੇ ਕੀ ਚਾਹੁੰਦੇ ਹਾਂ। ਦਸ ਤਰੀਕ ਦਾ ਇਕੱਠ ਰੱਖਿਆ ਹੋਇਆ ਜੀ, ਦਸ ਤਰੀਕ ਦਾ ਇਕੱਠ ਹਰੇਕ ਹਾਲ ਹੋਊਗਾ। ਮਤਲਬ ਜੇ ਮਤਲਬ ਸੱਚੀ ਕੋਈ ਸੈਂਟਰ ਨੂੰ ਮਤਲਬ ਇਹੋ ਜਿਹੀ ਹੈਗੀ ਆ ਕਿ ਬਈ ਉਦੋਂ ਪਹਿਲਾਂ ਉਹ ਨਜਿੱਠਣਾ ਚਾਹੁੰਦੇ ਨੇ ਮਾਮਲੇ ਨੂੰ, ਤਾਂ ਠੀਕ ਆ, ਮਤਲਬ ਚੰਡੀਗੜ੍ਹ 'ਚ ਤਾਂ ਸੈਂਟਰ ਦੇ ਨੁਮਾਇੰਦੇ ਬੈਠੇ ਨੇ। ਗਵਰਨਰ ਸਾਹਿਬ ਨੂੰ ਅੱਜ ਮਤਲਬ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਡੈਲੀਗੇਸ਼ਨ ਮਿਲ ਕੇ ਆਈ ਆ ਤੇ ਇਹ ਮਤਲਬ ਨਿਬੇੜਾ ਕਰਨ ਦਾ ਕਰ ਲੈਂਦੇ। ਉੱਥੇ ਤਾਂ ਗਵਰਨਰ ਹਲੇ ਤੱਕ ਬਿਲਕੁਲ ਉਹੀ ਬੋਲੀ ਬੋਲ ਰਿਹਾ ਜੀ ਕਿ ਇੱਥੇ ਤਾਂ ਪਤਾ ਨਹੀਂ ਧਾਂਦਲੀਆਂ ਹੁੰਦੀਆਂ ਸੀ ਸੈਨੇਟ 'ਚ, ਗ੍ਰੈਜੂਏਟ ਕੰਸਟੀਚੁਐਂਸੀ ਧਾਂਦਲੀਆਂ ਕਰਦੇ, ਉਹ ਉਹਦੀ ਬੋਲੀ ਹਾਲੇ ਤੱਕ ਉਹੀ ਆ। ਤਾਂ ਇਹੋ ਜਿਹਾ ਕੋਈ ਵਹਿਮ ਵੀ ਰੱਖਣਾ ਕਿ ਆਪਾਂ ਕਹੀਏ ਕਿ ਉਹ ਇਹਨੂੰ ਨੋਟੀਫਿਕੇਸ਼ਨ ਨੂੰ ਵਿਡਰਾ ਕਰ ਰਹੇ, ਇਹੋ ਜਿਹਾ ਕੁਝ ਨਹੀਂ ਹੋਇਆ ਜੀ।
ਤਾਂ ਇੱਕ ਵਾਰ ਦੂਜੇ ਪਾਸੇ ਪੰਜਾਬ ਸਰਕਾਰ ਦੇ ਜਿਹੜਾ ਵਫਦ ਆ ਉਹ ਵੀ ਮਿਲ ਕੇ ਆਇਆ ਗਵਰਨਰ ਨੂੰ, ਤੇ ਇੱਥੇ ਜਿਹੜੇ ਆ ਬਹੁਤ ਸਾਰੇ ਲੀਡਰ ਤੁਹਾਡੇ ਕੋਲੇ ਆ ਰਹੇ ਆ। ਤੁਸੀਂ ਜਿਹੜੀ ਇੱਕ ਪਾਸੇ ਚਰਚਾ ਪੰਜਾਬ ਦੇ ਵਿੱਚ ਇਹ ਵੀ ਚੱਲਦੀ ਆ, ਕਹਿੰਦੇ ਕਿ ਹੁਣ ਤੱਕ ਜਿਹੜੀਆਂ ਸਰਕਾਰਾਂ ਰਹੀਆਂ, ਚਾਹੇ ਅਕਾਲੀ ਸਰਕਾਰ, ਚਾਹੇ ਕਾਂਗਰਸ ਸਰਕਾਰ, ਹੁਣ ਵਾਲੀ ਸਰਕਾਰ, ਕਹਿੰਦੇ ਇਹਨਾਂ ਦੇ ਨੁਮਾਇੰਦੇ ਤਾਂ ਕਦੇ ਸੈਨੇਟ ਦੇ ਵਿੱਚ ਇੱਥੇ ਆਏ ਹੀ ਨਹੀਂ, ਇਹਨਾਂ ਦੀ ਕਦੇ ਹਾਜ਼ਰੀ ਨਹੀਂ, ਹੁਣ ਤੱਕ ਗੈਰ ਹਾਜ਼ਰ ਰਹੇ, ਸੀਐਮ ਗੈਰ ਹਾਜ਼ਰ ਰਹੇ, ਸਿੱਖਿਆ ਮੰਤਰੀ ਗੈਰ ਹਾਜ਼ਰ ਰਹੇ।
ਦੇਖੋ, ਜਿਹੜੀ ਇਕਾਨਵੇਂ ਮੈਂਬਰੀ ਸੈਨੇਟ ਸੀਗੀ ਨਾ ਜੀ, ਉਹ 'ਚ ਕਈ ਸਾਰੇ ਐਕਸ ਅਫੀਸ਼ੀਓ ਮੈਂਬਰ ਸੀ। ਐਕਸ ਅਫੀਸ਼ੀਓ ਮੈਂਬਰ ਹੁੰਦੇ ਨੇ ਜਿਹੜੇ ਮਤਲਬ ਜਿਹੜਾ ਉਹ ਗੱਦੀ ਤੇ ਬੈਠਾ ਉਹ ਮੈਂਬਰ ਹੈ ਜੀ। ਇੱਕ ਕਈ ਸਾਰੇ ਉਹ 'ਚ ਨੋਮੀਨੇਟਡ ਮੈਂਬਰ ਸੀਗੇ। ਐਕਸ ਅਫੀਸ਼ੀਓ ਮੈਂਬਰ ਬਤੌਰ ਜਿਹੜਾ ਸੀਐਮ ਪੰਜਾਬ ਆ ਉਹ ਇਹਦਾ ਮੈਂਬਰ ਆ, ਜਿਹੜਾ ਮਤਲਬ ਡੀਪੀਆਈ ਪੰਜਾਬ ਆ, ਐਜੂਕੇਸ਼ਨ ਮਿਨਿਸਟਰ ਆ, ਦੋ ਐਮਐਲਏ ਨੇ, ਇਹ ਸਭ ਇਹਦੇ ਮੈਂਬਰ ਹੁੰਦੇ ਸੀਗੇ ਜੀ। ਤੇ ਹੁਣ ਜਿਹੜੀ ਗੱਲ ਆ ਕਿ ਜੇ ਆਪਾਂ ਇਹਨਾਂ ਦੀ ਹਾਜ਼ਰੀ ਰਿਕਾਰਡ ਚੈੱਕ ਕਰ ਲਈਏ ਜੀ, ਜਿਹੜੇ ਐਮਐਲਏ ਨੇ ਉਹ ਕਦੇ ਬਹੁਤ ਵੱਡੇ ਰੌਲੇ ਪਿਆਂ ਤੇ ਤਾਂ ਜ਼ਰੂਰ ਕਦੇ ਇੱਥੇ ਗੇੜਾ ਗੂੜਾ ਮਾਰਿਆ ਜੀ। ਮੇਰੇ ਜਿੰਨਾ ਕਿ ਯਾਦ ਆ ਦੋ ਹਜ਼ਾਰ ਸਤਾਰਾਂ ਦਾ ਜਦੋਂ ਰੌਲਾ ਪਿਆ ਸੀ ਉਦੋਂ ਇੱਕ ਐਮਐਲਏ ਆਇਆ ਸੀਗਾ, ਉਦੋਂ ਕਾਂਗਰਸ ਦੀ ਸਰਕਾਰ ਹੁੰਦੀ ਸੀਗੀ। ਤੇ ਹੁਣ ਵਾਲਾ ਤਾਂ ਮੈਨੂੰ ਯਾਦ ਨਹੀਂ ਜੀ ਵੀ ਪਿਛਲੇ ਸਾਲਾਂ 'ਚ ਕੋਈ ਐਮਐਲਏ ਇਹਨਾਂ ਦਾ ਪਹੁੰਚਦਾ ਰਿਹਾ ਹੋਵੇ ਜਾਂ ਸੀਐਮ ਤਾਂ ਕਦੇ ਪਹੁੰਚੇ ਹੀ ਹੈ ਨਹੀਂ। ਤਾਂ ਅਸਲੋਂ ਤਾਂ ਜੇ ਇਹ ਗੱਲ ਕਹਿਣੀ ਹੋਵੇ ਕਿ ਜੀ ਦੇਖੋ ਕਰਤੂਤਾਂ ਤਾਂ ਬਹੁਤ ਕੀਤੀਆਂ ਨੇ, ਸਾਰੀਆਂ ਸਰਕਾਰਾਂ ਨੇ ਕੀਤੀਆਂ ਨੇ। ਹੁਣ ਤਾਂ ਅਸੀਂ ਇੰਨੀ ਕੁ ਸਾਡੀ ਅਪੀਲ ਆ ਕਿ ਯਾਰ ਜੇ ਮਤਲਬ ਆਪਦੇ ਕਾਲੇ ਕਾਰਨਾਮਿਆਂ ਤੋਂ ਉੱਪਰ ਉੱਠ ਕੇ ਤੁਸੀਂ ਆਪਦਾ ਜਿਹਨੂੰ ਕਹਿੰਦੇ ਆ ਮਾੜਾ ਮੋਟਾ ਕੋਈ ਪੁੰਨ ਖੱਟਣਾ ਪੰਜਾਬ ਸਿਰ ਤਾਂ ਮਤਲਬ ਕਰ ਲਓ, ਮਤਲਬ ਮੌਕਾ ਹੈਗਾ ਵੀ ਯਾਰ ਦੇਖੋ ਸਭ ਨੂੰ ਇਹ ਮੌਕਾ ਨਹੀਂ ਮਿਲਦਾ ਹੁੰਦਾ ਕਿ ਬਥੇਰੇ ਪਾਪ ਕਮਾ ਲਏ। ਠੀਕ, ਜੇ ਪਾਪ ਧੋਣਾ ਚਾਹੁੰਦੇ ਨੇ ਤਾਂ ਮਤਲਬ ਠੀਕ ਆ ਜੀ ਵੀ ਆ ਕੇ ਬੈਠੋ ਨਾਲ ਤੇ ਖੜੋ, ਮਤਲਬ ਸਿਰਫ ਉਨਾ ਕੁ ਨਹੀਂ ਵੀ ਟਵੀਟਾਂ ਕਰੀ ਚਲੋ, ਟਵੀਟਾਂ ਟਵੂਟਾਂ ਨੂੰ ਜਾਂ ਮਤਿਆਂ ਮੁਤਿਆਂ ਨੂੰ ਕੋਈ ਨਹੀਂ।
ਪਾਪ ਧੋਣ ਦਾ ਟਾਈਮ ਆ,
ਜਿਵੇਂ ਉਹ ਭਗਵੰਤ ਮਾਨ ਸਾਹਿਬ ਹਾਲੇ ਤੱਕ ਇੰਨਾ ਹੀ ਕਹਿ ਰਹੇ ਨੇ ਕਿ ਅਸੀਂ ਕੋਰਟ ਜਾਵਾਂਗੇ, ਮਤਲਬ ਕੋਰਟ ਤਾਂ ਜੀ ਮਤਲਬ ਇੱਥੋਂ ਸਾਨੂੰ ਬਥੇਰੇ ਵਕੀਲਾਂ ਦੇ ਫੋਨ ਆਏ ਨੇ ਵੀ ਯਾਰ ਬਾਈ ਬਣੇ ਕੋਰਟ ਨਾ ਜਾਇਓ। ਮਤਲਬ ਆਰ ਐਸ ਬੈਂਸ ਨੇ, ਹੋਰ ਬਹੁਤ ਸਾਰੇ ਵਕੀਲ ਨੇ, ਮਤਲਬ ਜਿਨ੍ਹਾਂ ਨਾਲ ਸਾਡਾ ਇਸ ਗੱਲਾਂ 'ਚ ਰਾਬਤਾ ਹੁੰਦਾ, ਮਤਲਬ ਉਹ ਕਲੀਅਰ ਨੇ ਕਿ ਯਾਰ ਕੋਰਟ ਦੀ ਬਿਰਤੀ ਪਹਿਲਾਂ ਹੀ ਇਹੋ ਜਿਹੀ ਆ, ਹਨਾ। ਤਾਂ ਅਸੀਂ ਐਵੇਂ ਕਹੀਏ ਗੱਲ ਇੰਨੀ ਕੁ ਹੈ ਜੀ ਵੀ ਕੋਰਟ ਕੂਟ ਵਾਲੀਆਂ ਗੱਲਾਂ ਨਾਲ ਕੁਛ ਨਹੀਂ ਬਣਨਾ, ਨਾ ਇਕੱਲੇ ਮਤਿਆਂ ਨਾਲ ਬਣਨਾ। ਮਤਾ ਪਾਉਣ ਜੀ ਸਦਕੇ ਪਾਉਣ, ਪਰ ਮਤੇ ਤੋਂ ਗਾਹਾਂ ਵਾਲੀ ਗੱਲ ਕਰਨ ਦਾ ਵੇਲਾ ਹੋਣਾ। ਕੋਰਟ ਘੱਟੋ ਘੱਟ ਅਸੀਂ ਅਪੀਲ ਕਰਾਂਗੇ, ਕੋਰਟ ਤੋਂ ਸਾਨੂੰ ਕੋਈ ਉਮੀਦ ਨਹੀਂ ਹੈਗੀ।
ਤੁਹਾਨੂੰ ਕੀ ਲੱਗਦੀ ਆ ਵੀ ਗਾਹਾਂ ਵਾਲੀ ਗੱਲ ਹੈ ਕੀ ਆ ਫਿਰ?
ਗਾਹਾਂ ਵਾਲੀ ਗੱਲ ਤਾਂ ਜੀ ਦੇਖੋ ਸਾਡਾ ਅਤੀਤ ਸਾਨੂੰ ਦੱਸਦਾ, ਜਿੱਦਣ ਦਾ ਭਾਰਤੀ ਸੰਵਿਧਾਨ ਮਤਲਬ ਇਸ ਮੁਲਕ 'ਚ ਲਾਗੂ ਹੋਇਆ, ਇਹ ਸੰਵਿਧਾਨ ਦੀ ਮੁੱਢਲੀ ਬਿਰਤੀ ਹੈ ਜੀ ਕਿ ਇਹਨੇ ਪਾਵਰ ਦੀ ਸੈਂਟਰਲਾਈਜੇਸ਼ਨ ਕਰਨੀ ਆ। ਮਤਲਬ ਇੱਥੇ ਜਿਹੜੀ ਕੇਂਦਰੀ ਸੱਤਾ ਉਹਦੀ ਹੀ ਚੱਲੂਗੀ, ਮਤਲਬ ਸਿਆਸੀ ਤੌਰ ਤੇ ਵੀ, ਆਰਥਿਕ ਤੌਰ ਤੇ ਵੀ ਤੇ ਇੰਸਟੀਟਿਊਸ਼ਨਲੀ ਵੀ ਜਿਹੜੇ ਸਾਰੇ ਮਕੈਨਿਜ਼ਮ ਹੋਣਗੇ ਉਹ ਸੈਂਟਰ ਦੇ ਕੰਟਰੋਲ 'ਚ ਹੋਣਗੇ। ਤਾਂ ਭਾਰਤੀ ਸੱਤਾ ਦੀ ਜਿਹੜੀ ਬਿਰਤੀ ਆ ਉਹਦੀ ਪਹਿਲਾਂ ਚਾਹੇ ਉੱਥੇ ਕਾਂਗਰਸ ਬੈਠੀ ਸੀ, ਚਾਹੇ ਕਦੇ ਬੀਜੇਪੀ ਬੈਠੀ ਆ, ਚਾਹੇ ਕੋਈ ਹੋਰ ਸਾਂਝੀ ਮਿਲਮੀ ਜੁਲਮੀ ਕੋਈ ਵੀ ਸਰਕਾਰ ਆਈ ਹੋਵੇ, ਤਾਂ ਇੱਥੇ ਦਾ ਟ੍ਰੈਂਡ ਇਹ ਰਿਹਾ ਕਿ ਇਹਨੇ ਪਾਵਰਾਂ ਰਾਜਾਂ ਤੋਂ ਖੋਹ ਕੇ ਆਪਦੇ ਹੱਥ 'ਚ ਲਈਆਂ ਨੇ। ਤੇ ਘੱਟੋ ਘੱਟ ਇੱਕ ਗੱਲ ਹੋਰ ਸਪਸ਼ਟ ਆ ਕਿ ਇੱਥੇ ਜਿਹੜੀਆਂ ਧਾਰਮਿਕ ਘੱਟ ਗਿਣਤੀਆਂ ਨੇ, ਜਿਵੇਂ ਚਾਹੇ ਸਿੱਖਾਂ ਦੀ ਗੱਲ ਕਰੀਏ ਚਾਹੇ ਮੁਸਲਮਾਨਾਂ ਦੀ, ਉਹਨਾਂ ਦੀ ਪਛਾਣ ਨੂੰ ਮਾਨਤਾ ਦੇਣ ਦਾ ਇੱਥੇ ਕੋਈ ਰਿਵਾਜ ਇਹ ਸੱਤਾ 'ਚ ਹੈ ਨਹੀਂ। ਤਾਂ ਇਹ ਜਿਹੜਾ ਨਾ ਮਤਲਬ ਇੱਕ ਆਪਾਂ ਨਾਅਰਾ ਸੁਣਦੇ ਹੁੰਦੇ ਆ ਵੀ one nation one leader one election one language, ਉਹ ਜਿਹੜਾ ਅਸਲ 'ਚ ਇੱਕ ਨੇਸ਼ਨ ਦੇ ਨਾਂ 'ਤੇ ਮਤਲਬ ਇਹ ਇੱਕੋ ਮਤਲਬ ਰੱਸੇ ਸਾਰਿਆਂ ਨੂੰ ਬੰਨ੍ਹਣਾ ਚਾਹੁੰਦੇ ਨੇ, ਅਸਲ 'ਚ ਤਾਂ ਉਹ ਪ੍ਰੋਜੈਕਟ ਆ। ਉਹਦੇ 'ਚ ਫਿਰ ਇੱਕੋ ਕਿਸਮ ਦੀ ਇਹਨਾਂ ਨੂੰ ਆਰਥਿਕਤਾ ਚਾਹੀਦੀ ਆ ਵੀ ਤਾਂ ਕਿ ਮਤਲਬ ਲੁੱਟ ਵੀ ਖੁੱਲ੍ਹੀ ਹੋ ਸਕੇ, ਜਿਵੇਂ ਜੀ ਐਸ ਟੀ ਜਿਹੜਾ ਇਹਨਾਂ ਲਿਆਂਦਾ ਵਨ ਨੇਸ਼ਨ ਵਨ ਟੈਕਸ ਹੈ ਨਾ, ਐਵੇਂ ਫਿਰ ਬੋਲੀ ਵਾਲਾ ਵੀ ਜਿਹੜਾ ਕੰਸੈਪਟ ਆ, ਮਤਲਬ ਇਹਨਾਂ ਨੇ ਆਪਦੇ ਵੱਲੋਂ ਨਿਊ ਐਜੂਕੇਸ਼ਨ ਪਾਲਿਸੀ ਜ਼ੋਰ ਲਾਇਆ ਹੀ ਕਿ ਜਿਹੜੀਆਂ ਤਮਾਮ ਮਤਲਬ ਅੱਡ ਅੱਡ ਖਿੱਤਿਆਂ ਦੀਆਂ ਬੋਲੀਆਂ ਨੇ ਉਹਨਾਂ ਨੂੰ ਪਹਿਲੀ ਗੱਲ ਤਾਂ ਉਪਬੋਲੀ ਕਹਿ ਕੇ ਨਮੋਸ਼ੀ ਝੱਲਣ ਨੂੰ ਮਜਬੂਰ ਕਰਦੇ ਨੇ। ਉਪਬੋਲੀ ਕਾਹਦੀ, ਸਾਡੀ ਬੋਲੀ ਆ, ਤੁਹਾਡੇ ਵਾਸਤੇ ਉਪ ਹੋਊਗੀ, ਸਾਡੀ ਥੋੜ੍ਹੀ ਉਪ ਆ। ਐਵੇਂ ਮਤਲਬ ਜਿੰਨਾ ਇਹਨਾਂ ਨੇ ਆਹ ਕੋਸ਼ਿਸ਼ਾਂ ਕਰੀਆਂ ਕਿ ਜਿੰਨੇ ਇੰਸਟੀਟਿਊਸ਼ਨ ਕੋਈ ਖਿੱਤਿਆਂ 'ਚ ਮਾੜੇ ਮੋਟੇ ਜਿਨ੍ਹਾਂ ਕੋਲੇ ਕੁਛ ਇੰਡੀਪੈਂਡੈਂਸ ਹੈਗੀ ਸੀ, ਆਟੋਨੋਮਸ ਇੰਸਟੀਟਿਊਟ ਹੈਗੇ ਸੀ, ਨਿਊ ਐਜੂਕੇਸ਼ਨ ਪਾਲਿਸੀ 'ਚ ਇਹਨਾਂ ਨੇ ਉਹ ਆਟੋਨਮੀ ਵੀ ਖਤਮ ਕਰਤੀ ਕਿ ਪੈਸੇ ਤੁਸੀਂ ਆਪਦੇ ਆਪ ਜਗਾੜੋ, ਮਤਲਬ ਪੋਲੀਟੀਕਲ ਪ੍ਰੋਪੇਗੈਂਡਾ ਤੁਸੀਂ ਸਾਡਾ ਕਰਨਾ। ਮਤਲਬ ਬੇਸਿਕਲੀ ਇਹ ਜੋ ਸੈਨੇਟ ਰਾਹੀਂ ਕੀਤਾ ਜਾ ਰਿਹਾ, ਕੀਤਾ ਤਾਂ ਇਹੀ ਜਾ ਰਿਹਾ ਕਿ ਇੱਥੇ ਕਰਿਕੂਲਮ ਕਹੇ ਜਾਊਗਾ, ਪੜ੍ਹਾਇਆ ਕੀ ਜਾਊਗਾ, ਇੱਥੇ ਜਿਹੜੀ ਟੀਚਰਾਂ ਦੀ ਭਰਤੀ ਹੋਊਗੀ ਉਹ ਕਿਵੇਂ ਦੀ ਹੋਊਗੀ, ਵੀ ਉਹ ਸਾਰਾ ਸੈਂਟਰ ਕੋਲੇ ਚਲਾ ਜਾਊਗਾ। ਤਾਂ ਇਹ ਉਸੇ ਪ੍ਰੋਜੈਕਟ ਦਾ ਪਾਰਟ ਆ ਕਿ ਜੋ ਭਾਰਤੀ ਹਕੂਮਤ ਆ ਇਹ ਨਹੀਂ ਚਾਹੁੰਦੀ ਕਿ ਇਹਨਾਂ ਦੀ ਬਿਰਤੀ ਤੋਂ ਬਾਹਰ ਦੀ ਕੋਈ ਵੀ ਗੱਲ ਇਸ ਮੁਲਕ 'ਚ ਹੋਵੇ, ਚਾਹੇ ਉਹ ਘੱਟ ਗਿਣਤੀਆਂ ਦਾ ਮਸਲਾ, ਚਾਹੇ ਉਹ ਅੱਡ ਅੱਡ ਕੌਮੀਅਤਾਂ ਦਾ ਮਸਲਾ, ਚਾਹੇ ਇੱਥੇ ਜਿਹੜੇ ਲੁੱਟੇ ਤੇ ਲਤਾੜੇ ਜਾ ਰਹੇ ਲੋਕ ਨੇ ਉਹਨਾਂ ਦੇ ਮਸਲੇ ਨੇ, ਇਹ ਕਿਸੇ ਨੂੰ ਇਹੋ ਜਿਹੀ ਬੋਲੀ ਮਤਲਬ ਬੋਲਣ ਨਹੀਂ ਦੇਣਗੇ। ਤਾਂ ਉਹਦਾ ਮੁੱਢਲਾ ਕੰਮ ਸ਼ੁਰੂ ਹੁੰਦਾ ਆਮ ਤੌਰ 'ਤੇ ਵਿੱਦਿਅਕ ਅਦਾਰਿਆਂ 'ਚੋਂ। ਮਤਲਬ ਅਸੀਂ ਜਿੰਨੇ ਮਰਜ਼ੀ ਸੰਘਰਸ਼ ਦੇਖ ਲਈਏ ਜਿਹੜੇ ਇਸ ਮੁਲਕ 'ਚ ਹੋਏ ਨੇ, ਚਾਹੇ ਆਜ਼ਾਦੀ ਦੇ ਸਮੇਂ ਤੋਂ ਗੱਲ ਕਰ ਲਈਏ, ਚਾਹੇ ਮਤਲਬ ਪੰਜਾਬ 'ਚ ਖਾਲਿਸਤਾਨ ਮੂਵਮੈਂਟ ਦੀ ਗੱਲ ਕਰ ਲਈਏ, ਚਾਹੇ ਨਕਸਲਾਈਟ ਮੂਵਮੈਂਟ ਦੀ ਗੱਲ ਕਰ ਲਈਏ, ਇਹ ਤੋਂ ਬਿਨਾਂ ਚਾਹੇ ਮਤਲਬ ਇਸ ਮੁਲਕ 'ਚ ਹੈ ਨਾ ਐਮਰਜੈਂਸੀ ਉਲਟ ਜਦੋਂ ਲੋਕ ਲੜੇ ਉਦੋਂ ਗੱਲ ਕਰ ਲਈਏ, ਸਟੂਡੈਂਟਾਂ ਦੀ ਭਾਗੀਦਾਰੀ ਹਮੇਸ਼ਾ ਵਧਮੀ ਹੋ ਰਹਿੰਦੀ ਹੁੰਦੀ ਆ। ਮਤਲਬ ਰੀਸੈਂਟ ਦੀ ਜਦੋਂ ਤੇਲੰਗਾਨਾ ਬਣਿਆ ਤਾਂ ਉਹ ਤੇਲੰਗਾਨਾ ਉਹ ਸਾਰੀ ਮੂਵਮੈਂਟ ਲੜੀ ਉਸਮਾਨੀਆ ਯੂਨੀਵਰਸਿਟੀ 'ਚ ਬੈਠ ਕੇ ਗਈ ਆ। ਤਾਂ ਮਤਲਬ ਇਹਨਾਂ ਨੂੰ ਲੱਗਦਾ ਕਿ ਜੇ ਅਸੀਂ ਮਤਲਬ ਪੰਜਾਬੀਆਂ ਦੀ ਇਸ ਬਿਰਤੀ ਨੂੰ ਠੱਲ੍ਹ ਪਾਉਣੀ ਆ ਤਾਂ ਪੰਜਾਬ ਯੂਨੀਵਰਸਿਟੀ ਇੱਕ ਇਹੋ ਜਿਹਾ ਅਦਾਰਾ ਜਿਹਨੂੰ ਮਤਲਬ ਪੰਜਾਬੀ ਆਪਦੇ ਅਤੀਤ ਨਾਲ ਉਸ ਮਤਲਬ ਆਪਦੇ ਵਿਰਸੇ ਨਾਲ ਜੋੜ ਕੇ ਦੇਖਦੇ ਨੇ ਕਿ ਯਾਰ ਇਹ ਸਾਡੀ ਪਛਾਣ ਦਾ ਇੱਕ ਬਿੰਬ ਆ। ਤਾਂ ਇਹਨਾਂ ਨੂੰ ਚਾਹੀਦਾ ਕਿ ਅਸੀਂ ਇਹ ਮਾਨਸਿਕਤਾ ਖਤਮ ਕਰ ਦਈਏ ਇੱਥੋਂ। ਪਹਿਲਾਂ ਤਾਂ ਹੋਰ ਸਲੀਕੇ ਇਹਨਾਂ ਨੇ ਕਈ ਵਾਰ, ਤੇ ਹੁਣ ਤਰੀਕਾ ਇਹ ਹੈ ਕਿ ਜੇ ਅਸੀਂ ਇਹਨੂੰ ਕਾਬੂ ਕਰ ਲਾਂਗੇ ਤਾਂ ਫਿਰ ਇੱਥੋਂ ਘੱਟੋ ਘੱਟ ਜਿਹੜੀ ਇਹ ਬਾਰ-ਬਾਰ ਬਾਰ-ਬਾਰ ਆਵਾਜ਼ ਉੱਠਦੀ ਹੈ ਹਟ ਜਾਊਗੀ। ਤੇ ਮਤਲਬ ਪੰਜਾਬੀਆਂ ਵਾਸਤੇ ਵੀ ਇਹ ਚੈਲੰਜ ਹੈ, ਮਤਲਬ ਖੁੱਲ੍ਹਾ ਜਿਹਨੂੰ ਕਹਿੰਦੇ ਐਲਾਨ ਆ ਕਿ ਯਾਰ ਅਸੀਂ ਤੁਹਾਡਾ ਵਿਰਸਾ ਤੁਹਾਡੇ ਇੱਥੋਂ ਮੂੰਹੋਂ ਖੋਹ ਕੇ ਲੈ ਚੱਲੇ ਵੀ ਬਈ ਆਹ ਜੇ ਫੜਿਆ ਜਾਂਦਾ ਫੜ ਲਓ। ਤਾਂ ਹੁਣ ਇਹ ਪੰਜਾਬੀਆਂ ਸਿਰ 'ਤੇ ਆ ਕਿ ਬਈ ਪਾਇਆ ਨੇ ਉਹਦਾ ਮੋੜਨਾ ਕਿ ਨਹੀਂ ਮੋੜਨਾ, ਤੇ ਅਗਲੇ ਲੈ ਚੱਲੇ ਤੇ ਵਾਰੀ ਸਾਡੀ ਹੈ ਕਿ ਪਰੋਖੀ।
ਇੱਕ ਜਿਹੜਾ ਲੋਕਤੰਤਰਿਕ ਤਰੀਕਾ ਹੈ ਚੋਣਾਂ 'ਚ ਸੈਨੇਟ ਦੀਆਂ ਹੋਣ, ਚਾਹੇ ਦੂਜੇ ਪਾਸੇ ਸੰਘਰਸ਼ ਵਾਲਾ ਜਿਹੜਾ ਰੂਪਰੇਖਾ ਹੋਵੇ, ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚੋਂ ਪੰਜਾਬ ਦੇ ਵਿੱਚ ਬਹੁਤ ਸਾਰੇ ਲੀਡਰ ਉੱਭਰਦੇ ਆ ਜਦੋਂ ਸੰਘਰਸ਼ ਹੁੰਦਾ ਜਾਂ ਉਹਦੇ ਚੋਂ ਲੀਡਰ ਨਿਕਲਦੇ ਆ, ਜਾਂ ਫਿਰ ਜੇ ਚੋਣਾਂ ਹੁੰਦੀਆਂ ਉਹਨਾਂ ਚੋਂ ਲੀਡਰ ਨਿਕਲਦੇ ਆ। ਤੁਹਾਨੂੰ ਲੱਗਦਾ ਕਿ ਇਹਦੇ ਪਿਛਲੀ ਵੀ ਕੋਈ ਮਾਨਸਿਕਤਾ ਕਿ ਪੰਜਾਬ ਦੇ ਵਿੱਚ ਉਸ ਕਿਸਮ ਦੇ ਸੰਘਰਸ਼ੀ ਲੀਡਰ ਨਾ ਨਿਕਲਣ? ਫਿਰ
ਦੇਖੋ ਜੀ, ਇਹ ਨਾ ਮਤਲਬ ਮੈਨੂੰ ਜਿੰਨਾ ਕੁ ਲੱਗਦਾ ਇੱਕ ਨਾ ਸਮੇਂ ਦਾ ਫੇਰ ਹੁੰਦਾ, ਜਦੋਂ ਚੀਜ਼ਾਂ ਚੱਲਦੀਆਂ ਨੇ ਨਾ, ਜੇ ਸੰਘਰਸ਼ ਹੋਣਗੇ ਤਾਂ ਲਾਜ਼ਮੀ ਗੱਲ ਆ ਕਿ ਲੀਡਰ ਨਿਕਲਣਗੇ। ਮਤਲਬ ਉਹ ਪੱਕੀ ਗੱਲ ਹੈ ਕਿ ਜਦੋਂ ਸਿੱਖਿਆ ਇਹੋ ਜਿਹੀ ਹੋਣ ਲੱਗ ਜੂ ਜਿਹੜੀ ਸਿਰਫ ਤੁਹਾਨੂੰ ਮਤਲਬ ਗੁਲਾਮੀ ਸਿਖਾਊਗੀ, ਜਿਹੜੀ ਸਿਰਫ ਤੁਹਾਨੂੰ ਇਹ ਸਿਖਾਊਗੀ ਕਿ ਯਾਰ ਕਹੀ ਗੱਲ ਮੰਨਣੀ ਹੁੰਦੀ ਹੈ, ਤਾਂ ਚੰਗੇ ਲੀਡਰ ਨਿਕਲਣੀ ਨਹੀਂ। ਮਤਲਬ ਉਸ ਕੋਈ ਸੋਚੇ ਨਾ ਸੋਚੇ, ਪਰ ਪੱਕੀ ਗੱਲ ਇਹ ਹੈ ਕਿ ਗੁਲਾਮ ਮਾਨਸਿਕਤਾ ਚੋਂ ਚੰਗੇ ਲੀਡਰ ਪੈਦਾ ਨਹੀਂ ਹੋ ਸਕਦੇ ਹੁੰਦੇ। ਇਹ ਤਾਂ ਮਤਲਬ ਸੈਂਟਰ ਸਾਰੇ ਕਿਤੇ ਕਰ ਰਿਹਾ, ਮਤਲਬ ਸਾਰੇ ਮੁਲਕ 'ਚ ਇਹ ਕੋਸ਼ਿਸ਼ ਉਹਨਾਂ ਦੀ ਜਾਰੀ ਆ, ਚਾਹੇ ਮਤਲਬ ਉਹ ਯਾਦਵਪੁਰ ਯੂਨੀਵਰਸਿਟੀ ਆ ਬੰਗਾਲ ਦੀ ਹੈ ਨਾ, ਜਾਂ ਮਤਲਬ ਚਾਹੇ ਮਤਲਬ ਆਪਾਂ ਜਿਹਨੂੰ ਕਹਿੰਦੇ ਤੇਲੰਗਾਨਾ ਦੀਆਂ ਯੂਨੀਵਰਸਿਟੀਆਂ ਨੇ, ਜਿੱਥੇ ਵੀ ਕੋਈ ਆਵਾਜ਼ ਚੱਕਣ ਦੀ ਕੋਸ਼ਿਸ਼ ਕਰਦਾ ਉਹਨਾਂ ਤਾਂ ਇਹ ਕੁਚਲਣੇ ਕੁਚਲਣਗੇ। ਸਾਡੇ ਵਾਲੇ ਵਾਰੀ ਤਾਂ ਉਹਨਾਂ ਦਾ ਉਹ ਤੋਂ ਵਧਮਾ ਕੰਮ ਆ। ਮਤਲਬ ਸਾਡੇ ਵਾਲੇ ਵਾਰੀ ਤਾਂ ਇਹ ਆ ਵੀ ਯਾਰ ਲੋਕਾਂ ਨੂੰ ਤਾਂ ਮਤਲਬ ਕੋਈ ਚਾਰ ਚੀਜ਼ਾਂ ਛੱਡ ਵੀ ਦੇਣ ਉਹ, ਸਾਡੇ ਵਾਲੇ ਵਾਰੀ ਤਾਂ ਇਹ ਮਤਲਬ ਬਹੁਤ ਕਲੀਅਰ ਨੇ ਕਿ ਚਾਹੇ ਜਦੋਂ ਆਪਾਂ ਯਾਦ ਹੋਊਗਾ ਤੁਹਾਡੇ ਕਿ ਜਦੋਂ ਇਹਨਾਂ ਨੇ ਘੇਰਾ ਵਧਾਇਆ ਸੀ ਬੀ ਐਸ ਐਫ ਦਾ, ਉਦੋਂ ਕਹਿੰਦੇ ਹੁੰਦੇ ਸੀ ਯਾਰ ਕਿ ਬਈ ਪਹਿਲਾਂ ਜਿਹੜੇ ਡਰੋਨ ਨਹੀਂ ਸੀ ਹੁੰਦੇ, ਵੀ ਹੁਣ ਡਰੋਨ ਨੇ ਜਿਹੜੇ ਪੰਜਾਹ ਕਿਲੋਮੀਟਰ ਅੰਦਰ ਤੱਕ ਆ ਜਾਂਦੇ ਨੇ, ਇਸ ਕਰਕੇ ਸਾਨੂੰ ਨਾ ਮਤਲਬ ਜਿਹੜੇ ਪੰਜਾਹ ਕਿਲੋਮੀਟਰ ਦਾ ਘੇਰਾ ਚਾਹੀਦਾ। ਹੁਣ ਆ ਜਿਹੜਾ ਮਤਲਬ ਰੀਸੈਂਟਲੀ ਜਦੋਂ ਆਪਰੇਸ਼ਨ ਸੰਧੂਰ ਤੋਂ ਬਾਅਦ ਰੌਲਾ ਜਿਹਾ ਪਿਆ ਸੀ, ਡਰੋਨ ਤਾਂ ਉਦੋਂ ਮਤਲਬ ਦਿੱਲੀ ਦੁੱਲੀ ਤੱਕ ਆ ਗਏ ਸੀ। ਫਿਰ ਤਾਂ ਇਹ ਹਿਸਾਬ ਨਾਲ ਤਾਂ ਕਦੇ ਕਹਿਣਗੇ ਅਸੀਂ ਐਲਾਨ ਹੀ ਦਿੰਦੇ ਹਾਂ ਵੀ ਸਾਰਾ ਮੁਲਕ ਹੁਣ ਮਤਲਬ ਐਮਰਜੈਂਸੀ ਹੋ ਆ। ਤਾਂ ਪੰਜਾਬ ਵਾਲੇ ਮਾਮਲੇ 'ਚ ਇਹਨਾਂ ਦੀ ਖਾਸ ਬਿਰਤੀ ਆ ਕਿ ਪੰਜਾਬ ਇੱਕ ਵੱਖਰੀ ਮਤਲਬ ਜਿਹੜੀ ਇਹਦੀ ਪਛਾਣ ਆ, ਵੱਖਰੀ ਇੱਕ ਕੌਮੀ ਜਿਹੜਾ ਇਹਦਾ ਇਤਿਹਾਸ ਆ, ਜਿਹੜੀ ਮਤਲਬ ਇੱਕ ਵੱਖਰੀ ਧਾਰਮਿਕ ਬਿਰਤੀ ਇੱਥੇ ਮਤਲਬ ਸਿੱਖੀ ਦੇ ਰੂਪ 'ਚ ਮਤਲਬ ਪਈ ਆ, ਉਹ ਸਾਰੇ ਨੂੰ ਇਹ ਜਿਹਨੂੰ ਘੱਟੋ ਘੱਟ ਜਾਂ ਤਾਂ ਅਸਿਮੀਲੇਟ ਕਰਨਾ ਚਾਹੁੰਦੇ ਨੇ ਵੀ ਆਪਦੇ ਵਿੱਚ ਜਜ਼ਬ ਕਰ ਜਾਣਾ ਚਾਹੁੰਦੇ ਨੇ ਧਾਰਮਿਕ ਤੌਰ ਤੇ, ਜਾਂ ਫਿਰ ਇਹ ਮਤਲਬ ਉਹਨੂੰ ਜੇ ਕੋਈ ਬੋਲਦਾ ਉਹਨਾਂ ਵਾਸਤੇ ਫਿਰ ਗੱਲ ਇਹ ਹੈ ਵੀ ਜਾਂ ਤਾਂ ਡਿਬਰੂਗੜ੍ਹ ਜਾਣਗੇ, ਜਾਂ ਫਿਰ ਭਾਈ ਜਗਤਾਰ ਹਵਾਰੇ ਵਾਂਗੂ ਲੰਬੀਆਂ ਜੇਲ੍ਹਾਂ ਉਹਨਾਂ ਵਾਸਤੇ ਨੇ, ਨਹੀਂ ਫਿਰ ਜੇ ਕੋਈ ਉਹ ਤੋਂ ਵੀ ਬਾਹਰ ਬਚ ਬੁੱਚ ਜਾਂਦਾ ਮਾਓਵਾਦੀ ਕਹਿ ਕੇ ਜਾਂ ਕੁਛ ਹੋਰ ਕਹਿ ਕੇ ਉਹਨਾਂ ਨੂੰ ਮਾਰਿਆ ਮੁਰਿਆ ਵੀ ਜਾ ਸਕਦਾ।
ਕਿਉਂਕਿ ਇੱਕ ਇਹ ਵੀ ਹੈ ਵੀ ਕਿ ਇਹ ਯੂਨੀਵਰਸਿਟੀ ਹੀ ਪੰਜਾਬ ਦੇ ਕੋਲੇ ਮੈਨੂੰ ਲੱਗਦਾ ਕਿ ਰਾਜਨੀਤੀ ਦੀ ਸਕੂਲਿੰਗ ਬਚੀ ਹੈ, ਇੱਥੋਂ ਹੀ ਜਿਹੜੇ ਲੀਡਰ ਆ ਉਹ ਤਿਆਰ ਹੁੰਦੇ ਆ, ਇੱਥੇ ਚੋਣਾਂ ਹੁੰਦੀਆਂ ਨੇ। ਪੰਜਾਬ ਦੇ ਵਿੱਚ ਤਾਂ ਬਹੁਤ ਸਾਰੇ ਕਾਲਜਾਂ ਦੇ ਵਿੱਚ ਤਾਂ ਚੋਣਾਂ ਹੀ ਨਹੀਂ ਹੁੰਦੀਆਂ, ਪੰਜਾਬ ਸਰਕਾਰ ਤਾਂ ਕਰਾ ਹੀ ਨਹੀਂ ਰਹੀ।
ਨਹੀਂ ਬਿਲਕੁਲ ਆ ਜੀ, ਦੇਖੋ ਅਸਲ 'ਚ ਤਾਂ ਪੰਜਾਬ ਸਰਕਾਰ ਦੀ ਇਹ ਆਪਾਂ ਇਹਨੂੰ ਕਹੀਏ ਵੀ ਬੇਵਕੂਫੀ ਆ ਕਿ ਮਤਲਬ ਜਿਹੜਾ ਇੱਕ ਨਾ ਆਪਦਾ ਆਪਾਂ ਜਿਹਨੂੰ ਕਹਿੰਦੇ ਵੀ ਗਲਬਾ ਬਣਾ ਕੇ ਰੱਖਣ ਦੀ, ਮਤਲਬ ਪੰਜਾਬ ਦੇ ਪੋਲੀਟੀਕਲ ਐਲੀਟ ਦੀ ਇਹ ਮਤਲਬ ਬੇਵਕੂਫੀ ਆ ਕਿ ਉਹਨੇ ਸਿਰਫ ਆਪਦਾ ਗਲਬਾ ਬਣਾ ਕੇ ਰੱਖਣ ਦੇ ਮਾਰਿਆਂ ਨੇ ਚੁਰਾਸੀ ਤੋਂ ਬਾਅਦ ਜਦੋਂ ਚੋਣਾਂ ਬੰਦ ਹੋਈਆਂ ਤਾਂ ਉਹਨਾਂ ਨੇ ਮਤਲਬ ਪੰਜਾਬ ਯੂਨੀਵਰਸਿਟੀ ਵੀ ਆ ਕੇ ਉੱਨੀ ਸੌ ਅਠਾਨਵੇਂ ਅਠਾਨਵੇਂ ਦੇ ਆਸ-ਪਾਸ ਦੁਬਾਰੇ ਚੋਣਾਂ ਸ਼ੁਰੂ ਹੋਈਆਂ ਨੇ, ਤਾਂ ਉਹਨਾਂ ਨੇ ਪੰਜਾਬ 'ਚ ਕਦੇ ਚੋਣਾਂ ਦੁਬਾਰੇ ਸ਼ੁਰੂ ਹੀ ਨਹੀਂ ਹੋਣ ਦਿੱਤੀਆਂ। ਉਹਨਾਂ ਨੂੰ ਹੁੰਦਾ ਨਾ ਕੁਛ ਪਰਿਵਾਰਾਂ ਦਾ ਗਲਬਾ ਹੈਗਾ ਇਹ ਬਣਿਆ ਰਹੇ, ਤਾਂ ਕਿਉਂਕਿ ਜਿੰਨੇ ਇੱਥੇ ਲੀਡਰ ਨਵੇਂ ਉੱਭਰਨਗੇ ਹਰੇਕ ਏਰੀਏ 'ਚ ਫਿਰ ਉਨੇ ਨਵੇਂ ਨਵੇਂ ਉਹਨਾਂ ਨੂੰ ਉਹਨਾਂ ਨੂੰ ਟੈਕਲ ਕਰਨਾ ਪਊਗਾ। ਤਾਂ ਹੁਣ ਉਹ ਚਾਹੁੰਦੇ ਨੇ ਕਿ ਯਾਰ ਵੀ ਨਵੇਂ ਲੀਡਰ ਨਾ ਉੱਭਰਨ, ਤਾਂ ਉਹਦਾ ਤਰੀਕਾ ਇਹ ਹੁੰਦਾ ਵੀ ਤੁਸੀਂ ਵਿਦਿਆਰਥੀ ਚੋਣਾਂ ਵਿਦਿਆਰਥੀ ਸਿਆਸਤ ਨੂੰ ਜਮੀ ਜਿਹੜੀ ਮੇਨ ਸਟ੍ਰੀਮ ਸਿਆਸਤ ਆ ਉਹਦੇ ਮਤਲਬ ਪਿੱਠੂ ਬਣਾ ਕੇ ਰੱਖੋ। ਜਿਵੇਂ ਆਪਾਂ ਆਮ ਦੇਖਦੇ ਹਾਂ, ਇਹ ਮਤਲਬ ਟ੍ਰੈਂਡ ਤਾਂ ਸੁਖਬੀਰ ਬਾਦਲ ਨੇ ਸੋਈ ਦੇ ਰੂਪ 'ਚ ਸ਼ੁਰੂ ਕਰਿਆ ਸੀ ਕਿ ਸੋਈ ਦੇ ਜਿੰਨੇ ਮਤਲਬ ਲੋਕਲ ਲੀਡਰ ਲਾਉਣੇ, ਸੋਈ ਦੇ ਪ੍ਰਧਾਨ ਲਾਉਣੇ ਹੈ ਨਾ, ਉਹ 'ਚ ਇਹ ਹੁੰਦਾ ਸੀ ਵੀ ਇਹਨਾਂ ਦੀ ਚੱਲੂਗੀ, ਫਿਰ ਬੰਦੇ ਸੋਈ ਨਾਲ ਜੁੜੇ। ਮਤਲਬ ਕਾਂਗਰਸ ਨੇ ਉਹ ਉਹ ਹੋਰ ਤਰ੍ਹਾਂ ਨਾਲ ਕਰਿਆ, ਉਹ ਐਨ ਐਸ ਯੂ ਦੀਆਂ ਚੋਣਾਂ ਜੀਆਂ ਕਰਾਉਂਦੇ ਨੇ, ਪਰ ਉਹ ਦੋਵਾਂ 'ਚੋਂ ਕੋਈ ਵੀ ਉਹਨਾਂ ਨੇ ਕਦੇ ਇਹ ਨਹੀਂ ਗੱਲ ਕਰੀ ਕਿ ਯਾਰ ਅਸੀਂ ਪੰਜਾਬ ਦੀਆਂ ਯੂਨੀਵਰਸਿਟੀਆਂ 'ਚ, ਪੰਜਾਬ ਦੇ ਕਾਲਜਾਂ 'ਚ ਦੁਬਾਰੇ ਚੋਣਾਂ ਬਹਾਲ ਕਰੀਏ। ਉਹਦਾ ਕਾਰਨ ਇਹੀ ਹੈ ਕਿ ਯਾਰ ਇੱਕ ਪੋਲੀਟੀਕਲ ਐਲੀਟ ਨੂੰ ਇਹ ਡਰ ਲੱਗਦਾ ਹੁੰਦਾ ਕਿ ਜਿੰਨਾ ਜ਼ਿਆਦਾ ਸਿਆਸੀ ਮਾਹੌਲ ਹੋਊਗਾ, ਜਿੰਨੇ ਜ਼ਿਆਦਾ ਸਿਆਸੀ ਤੌਰ 'ਤੇ ਲੋਕ ਚੇਤਨ ਹੋਣਗੇ, ਉਨੀ ਜਿਹੜਾ ਇਹਨਾਂ ਦਾ ਆਪ ਹੁਦਰਾ ਪਾਣਾ ਉਹ ਮਤਲਬ ਚਲਾਉਣਾ ਔਖਾ ਹੋ ਜਾਂਦਾ। ਇਹ ਸਮਝ ਚੋਂ ਫਿਰ ਉਹ ਚੋਣਾਂ ਉਹਨਾਂ ਨੇ ਕਦੇ ਬਹਾਲ ਨਹੀਂ ਕਰੀਆਂ। ਇੱਥੇ ਉਹ ਸਾਰੇ ਲੀਡਰ ਆਉਣਗੇ, ਰਾਜਾ ਵੜਿੰਗ ਇੱਥੇ ਟੱਕਰਾਂ ਮਾਰੂਗਾ ਨਾ, ਸੁਖਬੀਰ ਸਿੰਘ ਬਾਦਲ ਇੱਥੇ ਟੱਕਰਾਂ ਮਾਰੂਗਾ ਵੀ ਉਹਦਾ ਬੰਦਾ ਜਿੱਤੇ, ਪੰਜਾਬ 'ਚ ਨਹੀਂ ਕਰਨ ਦੇਣਗੇ। ਮਤਲਬ ਉਹ ਗੱਲ ਇਹ ਆ ਵੀ ਰਹਿਣ ਸਾਡੇ ਤੋਂ ਦੂਰ, ਉੱਥੇ ਸਾਡੇ ਚਰਨਾਂ 'ਚ ਚਾਹੀਦੇ ਨੇ, ਇੱਥੇ ਮਾਰੀ ਚੱਲੋ ਟੱਕਰਾਂ ਟੁੱਕਰਾਂ। ਇਸੇ ਕਰਕੇ ਹੀ ਇਹ ਸਥਿਤੀ ਆਈ ਆ ਕਿ ਯਾਰ ਵੀ ਪੰਜਾਬ 'ਚ ਮਤਲਬ ਜਿਹੜਾ ਆਪਾਂ ਕਹਿੰਦੇ ਨਾ ਵੀ ਨੌਜਵਾਨ ਲੀਡਰ ਨਹੀਂ ਪੈਦਾ ਹੋ ਰਹੇ ਜੀ, ਲੀਡਰ ਤਾਂ ਪੈਦਾ ਹੁੰਦੇ ਨੇ, ਪਰ ਜਿਹੜੇ ਜਿੱਥੇ ਉਹਨਾਂ ਨੇ ਵਧਣਾ ਫੁੱਲਣਾ ਹੁੰਦਾ ਨਾ, ਉਹ ਸਪੇਸ ਨਹੀਂ ਛੱਡੀ ਹੋਈ। ਮਤਲਬ ਉਹ ਫਿਰ ਸੰਘਰਸ਼ਾਂ ਸੰਘਰਸ਼ਾਂ ਚੋਂ ਹੀ ਜਿਹੜੇ ਚਾਰ ਲੀਡਰ ਆਉਂਦੇ ਨੇ, ਮਤਲਬ ਚਾਹੇ ਕਿਸਾਨ ਸੰਘਰਸ਼ਾਂ ਚੋਂ ਆਏ, ਚਾਹੇ ਮਜ਼ਦੂਰ ਸੰਘਰਸ਼ਾਂ ਚੋਂ ਆਏ, ਜਾਂ ਜਿਹੜੇ ਹੋਰ ਰੌਲੇ ਰੱਪੇ ਪੈਂਦੇ ਨੇ ਜਿਹੜੇ ਨਿਰੰਤਰ ਲੋਕਾਂ ਦੇ ਮਸਲਿਆਂ ਤੇ ਲੜਨ, ਉੱਥੋਂ ਜ਼ਰੂਰ ਚਾਰ ਲੀਡਰ ਪੈਦਾ ਹੋ ਰਹੇ ਨੇ। ਬਾਕੀ ਜਿਹੜਾ ਆਪਾਂ ਕਹਿੰਦੇ ਮੇਨ ਸਟ੍ਰੀਮ ਚੈਲੰਜ ਇਹਨਾਂ ਨੂੰ ਉਹੋ ਜਿਹਾ ਫੇਸ ਨਹੀਂ ਕਰਨਾ ਪੈ ਰਿਹਾ, ਤੇ ਬਿਲਕੁਲ ਉਸ ਕਰਕੇ ਇਹ ਮਤਲਬ ਕੋਈ ਇਹਨਾਂ ਦੀ ਇੱਛਾ ਵੀ ਨਹੀਂ ਹੈਗੀ ਵੀ ਇਹ ਕੋਈ ਆਉਣ ਵਾਲੇ ਭਵਿੱਖ 'ਚ ਵੀ। ਇੱਕ ਵਾਰੀ ਤੁਹਾਡੇ ਯਾਦ ਹੋਊਗਾ ਕੈਪਟਨ ਅਮਰਿੰਦਰ ਦੀ ਜਦੋਂ ਪਿਛਲੀ ਸਰਕਾਰ ਆਈ ਸੀ, ਉਹਨਾਂ ਨੇ ਅਨਾਉਂਸ ਕਰਿਆ ਸੀ ਵੀ ਅਸੀਂ ਪੰਜਾਬ ਦੀਆਂ ਯੂਨੀਵਰਸਿਟੀਆਂ ਚੋਣਾਂ ਕਰਾਵਾਂਗੇ, ਮੁੜ ਕੇ ਉਹ ਵੀ ਮੁੱਕਰ ਮੱਕਰ ਗਏ। ਉਹ ਠੀਕ ਹੈ ਜੀ, ਅਗਲੇ ਨਹੀਂ ਉਹ ਨਾ ਇੱਕ ਨਾ ਰਾਜਾਸ਼ਾਹੀ ਵਾਲੀ ਬਿਰਤੀ ਹੈ ਜੀ, ਮਤਲਬ ਕੈਪਟਨ ਸਾਹਿਬ ਤਾਂ ਚਲੋ ਸੀਗੇ ਹੀ ਰਾਜੇ, ਇਹ ਬਾਦਲ ਸਾਹਿਬ 'ਚ ਵੀ ਉਹੀ ਬਿਰਤੀ ਆ ਵੀ ਯਾਰ ਬਸ ਜਿਹਨੂੰ ਕਹਿੰਦਾ ਨਾ ਇੱਕ ਛਤਰ ਰਾਜ, ਵੀ ਬਸ ਸਾਡਾ ਝੰਡਾ ਝੂਲਦਾ ਰਹੇ, ਹੋਰ ਕੋਈ ਨਾ ਦੇਖੇ।
ਆਸੇ ਪਾਸੇ ਪ੍ਰੈਸ਼ਰ ਬੜਾ ਕ੍ਰੀਏਟਸ ਹੋਇਆ ਜੀ।
ਤੇ ਚਲੋ ਬਾਕੀ ਪੰਜਾਬੀਆਂ ਦੀ ਬਿਰਤੀ ਇਹੋ ਜਿਹੀ ਹੈ ਨਹੀਂ, ਪੰਜਾਬੀ ਇਹ ਗੱਲ ਨੂੰ ਮਤਲਬ ਸਮਝਦੇ ਵੀ ਨੇ, ਤੇ ਜੇ ਉਹਨਾਂ ਤੇ ਕੋਈ ਐਂ ਰਾਜ ਕਰਨਾ ਚਾਹਿਆ ਤਾਂ ਪੰਜਾਬੀਆਂ ਨੇ ਸਮੇਂ-ਸਮੇਂ ਤੇ ਉਹਦਾ ਜਵਾਬ ਦਿੱਤਾ, ਤੇ ਨਾ ਉਹਨੇ ਕੋਈ ਮੋਦੀ ਛੱਡਿਆ, ਨਾ ਉੱਥੇ ਕੋਈ ਬਾਦਲ ਵਰਗਾ ਛੱਡਿਆ। ਮਤਲਬ ਠੀਕ ਆ, ਉਹ ਮਤਲਬ ਸਮਾਂ ਆਊਗਾ ਤਾਂ ਕੋਈ।
ਮੈਨੂੰ ਇਹ ਦੀ ਦੱਸ ਦਿਓ ਕਿ ਜਿਹੜਾ ਪੰਜਾਬ ਯੂਨੀਵਰਸਿਟੀ ਵਾਲਾ ਜਿਹੜਾ ਸੰਘਰਸ਼ ਆ, ਤੁਸੀਂ ਇਹਦੀ ਅਗਵਾਈ ਵੀ ਲਗਭਗ ਅਗਵਾਈ ਕਰਨ ਵਾਲੇ ਲੀਡਰਾਂ ਦੇ ਵਿੱਚੋਂ, ਇਹਦਾ ਇਹਦਾ ਮਸਲੇ ਦਾ ਹੱਲ ਆਖਰਕਾਰ ਇਹ ਖਤਮ ਕਿੱਥੇ ਹੁੰਦਾ? ਮਤਲਬ
ਦੇਖੋ ਜੀ, ਜਿਹੜੀ ਸੱਚੇ ਮਾਇਨਿਆਂ 'ਚ ਹੱਲ ਤਾਂ ਇਹ ਆ ਕਿ ਜਿਹੜਾ ਇਸ ਮੁਲਕ ਦੇ ਅੰਦਰ ਜਿਹੜੀਆਂ ਵੱਖੋ ਵੱਖਰੀਆਂ ਕੌਮੀ ਪਛਾਣਾਂ ਨੇ, ਉਹ ਸਾਰਿਆਂ ਨੂੰ ਮਾਨਤਾ ਦੇ ਕੇ ਇੱਕ ਫੈਡਰਲ ਰਾਜ ਸਿਰਜਿਆ ਜਾਵੇ, ਇਹ ਤਾਂ ਘੱਟੋ ਘੱਟ ਹੱਲ ਹੈ ਜੀ। ਮਤਲਬ ਜਿਹਨੂੰ ਆਪਾਂ ਕਹਿੰਦੇ ਹਾਂ, ਦੇਖੋ ਉਹ ਤੋਂ ਵੱਡੇ ਹੱਲ ਵੀ ਨੇ, ਜੇ ਮਤਲਬ ਸਰਕਾਰਾਂ ਚਾਹਣ ਉੱਧਰ ਵੀ ਜਾ ਸਕਦੀਆਂ ਨੇ, ਪਰ ਜਿਹੜਾ ਘੱਟੋ ਘੱਟ ਹੱਲ ਆ ਉਹ ਇਹ ਹੁੰਦਾ ਵੀ ਯਾਰ ਇੱਕ ਜਮਹੂਰੀ ਤੰਤਰ ਜਿਹਨੂੰ ਆਪਾਂ ਕਹਿੰਦੇ ਹੁੰਦੇ ਡੈਮੋਕ੍ਰੈਟਿਕ ਸੈਟਅਪ ਹੋਵੇ, ਜਿਹ 'ਚ ਘੱਟੋ ਘੱਟ ਮਤਲਬ ਰਾਜਾਂ ਨੂੰ ਉਹਨਾਂ ਦੇ ਬੇਸਿਕ ਜਿਹੜੇ ਰਾਈਟ ਨੇ, ਜਿਵੇਂ ਮਤਲਬ ਅਮਰੀਕਾ 'ਚ ਆਪਾਂ ਕਹਿੰਦੇ ਉਨਾ ਕੁ ਫੈਡਰਲ ਯੂਨੀਅਨ ਤਾਂ ਹੋਵੇ। ਤੁਸੀਂ ਕਹਿੰਦੇ ਹੋ ਵੀ ਰਾਜਾਂ ਨੂੰ ਮਿਲ ਕੇ ਬਣਦਾ, ਪਹਿਲੀ ਚੀਜ਼ ਇਹ। ਦੂਜਾ, ਜੇ ਆਪਾਂ ਤੁਸੀਂ ਮੇਰੇ ਤੋਂ ਹੁਣ ਮੌਕੇ ਦਾ ਹੱਲ ਪੁੱਛੋ ਕਿ ਯਾਰ ਵੀ ਕੀ ਆ, ਤਾਂ ਉਹ 'ਚ ਇਹ ਆ ਵੀ ਜਿਹੜੀ ਇਹਨਾਂ ਨੇ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਜਿਹੜਾ ਉੱਨੀ ਸੌ ਛਿਆਹਠ ਦਾ ਹੈਗਾ, ਜਿਹੜੀ ਉਹਦੀ ਉਹਦਾ ਸੈਕਸ਼ਨ ਬਹੱਤਰ ਆ, ਜਿਹਦੇ 'ਚ ਮਤਲਬ S G P C, B B M B, ਮਤਲਬ ਪੰਜਾਬ ਯੂਨੀਵਰਸਿਟੀ, ਪੀ ਏ ਯੂ ਤੇ ਹੋਰ ਸਾਰੇ ਅਦਾਰਿਆਂ 'ਚ ਸੈਂਟਰ ਦੀ ਦਖਲਅੰਦਾਜ਼ੀ ਰੱਖੀ ਹੋਈ ਆ, ਤੇ ਉਹ ਖਤਮ ਕਰਕੇ ਜਿਹੜਾ ਉਹ ਰਿਸ਼ਤਾ ਹੈਗਾ ਪੰਜਾਬ ਤੇ ਸੈਂਟਰ ਦਾ, ਮਤਲਬ ਉਹ ਦੁਬਾਰੇ ਨੈਵੀਗੇਟ ਕਰਿਆ ਜਾਵੇ, ਜਿਹਦੇ 'ਚ ਮਤਲਬ ਸਾਡੇ ਅਦਾਰੇ ਤੇ ਸਾਡੇ ਜਿਹੜੇ ਪੰਜਾਬੀ ਬੋਲਦੇ ਖਿੱਤੇ ਉਹ ਸਾਰਿਆਂ ਦੀ ਗੱਲ ਦੁਬਾਰੇ ਕਰਦੇ ਹੋਏ ਸਾਨੂੰ ਉਹ ਨਿਬੇੜਾ ਕਰਿਆ ਜਾਵੇ। ਉਹ ਤੋਂ ਵੀ ਘੱਟ ਜੇ ਹੱਲ ਕਰਨਾ ਚਾਹੁੰਦੇ ਨੇ ਤਾਂ ਇੱਕ ਵਾਰੀ ਇਹ ਹੁਣ ਮੌਕੇ ਦਾ ਹੱਲ ਤਾਂ ਇਹ ਵੀ ਆ ਵੀ ਘੱਟੋ ਘੱਟ ਤੁਸੀਂ ਯਾਰ ਇਕਾਨਵੇਂ ਮੈਂਬਰੀ ਸੈਨੇਟ ਬਹਾਲ ਕਰੋ ਤੇ ਮਤਲਬ ਚੋਣਾਂ ਦਾ ਮਤਲਬ ਜਿਹੜਾ ਐਲਾਨ ਆ ਨਾਲ ਦੀ ਨਾਲ ਕਰੋ। ਹੁਣ ਇਹ ਪੰਜਾਬੀਆਂ ਨੇ ਸਮਝਣਾ ਕਿ ਲੜਾਈਆਂ ਤਿੰਨੇ ਬਾਕੀ ਨੇ, ਤਿੰਨੇ ਤਰ੍ਹਾਂ ਦੀ ਕਿਸਮ ਦੀ ਲੜਾਈ ਬਾਕੀ ਆ। ਹਾਲੇ ਤਾਂ ਆਪਾਂ ਬਹੁਤ ਸਭ ਤੋਂ ਹੇਠਲੇ ਪੱਧਰ ਦੀ ਲੜਾਈ ਤੇ ਆ, ਹਾਲੇ ਆਪਾਂ ਲੜ ਰਹੇ ਹਾਂ ਜੋ ਸਾਡੇ ਤੋਂ ਹੁਣ ਖੋਹ ਰਹੇ ਨੇ। ਸਮਾਂ ਤਾਂ ਉਹ ਆਏ ਨਹੀਂ, ਮਤਲਬ ਦੁੱਖ ਵੀ ਹੁੰਦਾ ਇਹ ਗੱਲ ਦਾ ਕਿ ਚਾਹੇ ਕਿਸਾਨ ਅੰਦੋਲਨ ਸੀ, ਅਸੀਂ ਉਹ ਲੜਾਈ ਨਹੀਂ ਸੀ ਲੜ ਰਹੇ ਜੋ ਅਸੀਂ ਅੱਗੇ ਚਾਹੁੰਦੇ ਹਾਂ, ਅਸੀਂ ਉਹੀ ਲੜਾਈ ਲੜੀ ਵੀ ਉਹ ਸਾਡੇ ਤੋਂ ਜੋ ਖੋਹ ਕੇ ਲੈ ਗਏ, ਉਹ ਸਾਡੇ ਤੋਂ ਮੰਡੀ ਸਿਸਟਮ ਐਮ ਐਸ ਪੀ ਖੋਹ ਕੇ ਲਿਜਾਣ ਲੱਗੇ ਸੀ।
ਅਸੀਂ ਉਹਨੂੰ ਮਤਲਬ ਵਾਪਸ ਫੜ ਲਿਆ। ਹੁਣ ਵੀ ਉਹ ਯੂਨੀਵਰਸਿਟੀ ਸਾਡੇ ਤੋਂ ਖੋਹ ਕੇ ਲਿਜਾਣ ਲੱਗੇ ਸੀ, ਵਾਪਸ ਫੜਨ ਦੀ ਲੜਾਈ ਉਹ ਲੜ ਰਹੇ ਹਾਂ। ਇਹ ਤੋਂ ਅਗਲੀਆਂ ਲੜਾਈਆਂ ਤਾਂ ਹਲੇ ਉਹ ਨੇ ਜਿਨ੍ਹਾਂ 'ਚ ਮਤਲਬ ਅਸੀਂ ਕਹਾਂਗੇ ਕਿ ਯਾਰ ਜੇ ਤੁਸੀਂ ਸਾਨੂੰ ਇੱਥੋਂ ਦੇ ਸ਼ਹਿਰੀਆਂ ਬਤੌਰ ਮਾਨਤਾ ਦਿੰਦੇ ਹੋ, ਜੇ ਤੁਸੀਂ ਮੰਨਦੇ ਹੋ ਵੀ ਭਾਰਤ ਕੋਈ ਜਮਹੂਰੀ ਤੰਤਰ ਹੈਗਾ, ਤਾਂ ਸ਼ਹਿਰੀਆਂ ਦੀ ਗੱਲ ਸੁਣੋ ਨਾ ਫਿਰ। ਨਹੀਂ ਜਮਹੂਰੀਅਤ ਕਹਿਣ ਨਾਲ ਥੋੜ੍ਹੀ ਹੁੰਦੀ ਹੈ, ਜਮਹੂਰੀਅਤ ਇਕੱਲੀਆਂ ਵੋਟਾਂ ਪੈਣਾ ਹੀ ਨਹੀਂ ਹੁੰਦੀ।
ਤੁਹਾਨੂੰ ਗੱਲ ਸੁਣਨ ਲਈ ਬੁਲਾਇਆ ਗਿਆ ਕਿ ਨਹੀਂ ਬੁਲਾਇਆ ਗਿਆ? ਹੁਣ ਤਾਂ ਕੋਈ ਮੀਟਿੰਗ ਕਾਲ, ਟੇਬਲ ਟਾਕ ਹੋਈ?
ਨਹੀਂ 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 ਜੀ, ਕਾਹਦੀ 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 ਮੀਟਿੰਗ ਜੀ? ਮਤਲਬ ਸੈਂਟਰ ਤੁਹਾਡੇ ਯਾਦ ਹੋਊਗਾ, ਮਤਲਬ ਕਿਸਾਨ ਯੂਨੀਅਨਾਂ ਨੇ ਜਦੋਂ ਇੱਥੇ ਮਤਲਬ ਧਰਨੇ ਵੀ ਲਾਏ ਤਾਂ ਯਾਦ ਹੋਊਗਾ ਕਿ ਮੀਟਿੰਗਾਂ ਉਦੋਂ ਹੋਈਆਂ ਸੀ ਜਦੋਂ ਅਗਲਿਆਂ ਨੇ ਮਤਲਬ ਦਿੱਲੀ ਜਾਮ ਕਰਤਾ ਸੀ ਜਾਂ ਜਦੋਂ ਸਾਰਾ ਪੰਜਾਬ ਬੰਦ ਹੋ ਗਿਆ ਸੀ। ਇਹ ਮਤਲਬ ਐਂ ਕਹੀਏ ਵੀ ਜਿਹਨੂੰ ਫਾਸੀਵਾਦੀ ਤੰਤਰ ਕਹਿੰਦੇ ਹੁੰਦੇ ਆ, ਉਵੇਂ ਦਾ ਤੰਤਰ ਆ, ਸੁਣਦਾ ਸੁਣਦਾ।
ਤੁਹਾਨੂੰ ਲੱਗਦਾ ਕਿ ਵੀ ਹਜੇ ਵੀ ਜੇ ਇੱਥੇ ਆ ਕੇ ਪੰਜਾਬ ਬੈਠੂਗਾ ਤਾਂ ਚੰਡੀਗੜ੍ਹ ਬੰਦ ਦਾ ਸਾਹ ਬੰਦ ਕਰੂ ਤਾਂ ਕਿਤੇ ਆ ਕੇ ਗੱਲਬਾਤ ਹੋਣੀ?
ਬਿਲਕੁਲ। ਦੇਖੋ ਜੀ, ਸੱਚੀ ਗੱਲ ਇਹ ਆ ਕਿ ਇਹ ਸਟਰਗਲ ਇੱਥੇ ਚਲੋ ਵਿਦਿਆਰਥੀ ਕਿਉਂਕਿ ਤਮਾਮ ਰਾਜਾਂ ਤੋਂ ਪੜ੍ਹਦੇ ਨੇ, ਆਪਾਂ ਕਹਿੰਦੇ ਹਰਿਆਣੇ ਤੋਂ ਵੀ ਨੇ, ਹਿਮਾਚਲ ਤੋਂ ਵੀ, ਇੱਥੇ ਵਿਦਿਆਰਥੀ ਸਾਂਝੇ ਰੂਪ 'ਚ ਬੈਠੇ ਨੇ, ਪਰ ਇੱਕ ਸੱਚਾਈ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ ਕਿ ਇਹ ਲੜਾਈ ਮੂਲ ਰੂਪ 'ਚ ਪੰਜਾਬੀ ਕੌਮ ਦੀ ਲੜਾਈ ਆ। ਇਹ ਪੰਜਾਬੀਆਂ ਨੂੰ ਇਕੱਠੇ ਹੋ ਕੇ ਹੰਬਲਾ ਮਾਰਨਾ ਪੈਣਾ। ਜੇ ਪੰਜਾਬੀ ਇਕੱਠੇ ਹੋ ਕੇ ਹੰਬਲਾ ਮਾਰਦੇ ਨੇ, ਜੇ ਪੰਜਾਬ ਦੀਆਂ ਸਾਰੀਆਂ ਸਿਆਸੀ ਧਿਰਾਂ ਹੰਬਲਾ ਮਾਰਦੀਆਂ ਨੇ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ, ਪੰਜਾਬ ਦੀਆਂ ਮਜ਼ਦੂਰ ਜਥੇਬੰਦੀਆਂ, ਪੰਜਾਬ ਦੀਆਂ ਮੁਲਾਜ਼ਮ ਜਥੇਬੰਦੀਆਂ, ਜਾਂ ਪੰਜਾਬ 'ਚ ਜੋ ਜੋ ਵੀ ਬੰਦਾ ਆਪਾਂ ਜਿਹਨੂੰ ਕਹਿੰਦੇ ਸਿਆਸੀ ਤੌਰ 'ਤੇ ਸੁਹਿਰਦ ਆ, ਉਹ ਆ ਕੇ ਹੰਬਲਾ ਮਾਰਦਾ, ਤਾਂ ਹੀ ਇਹ ਮਸਲਾ ਜਿੱਤਿਆ ਜਾ ਸਕਦਾ। ਨਹੀਂ ਅਗਲੇ ਲੈ ਜਾਣਗੇ ਇਕੱਲੇ। ਮਤਲਬ ਅਸੀਂ ਕਹੀਏ ਵੀ ਵਿਦਿਆਰਥੀਆਂ ਦੇ ਦਮ 'ਤੇ ਮੋਰਚਾ ਇਹ ਲੰਬਾ ਚੱਲ ਸਕਦਾ ਜਾਂ ਜਿੱਤਿਆ ਜਾ ਸਕਦਾ, ਮਤਲਬ ਬੈਠਿਆ ਜਾ ਸਕਦਾ, ਪਰ ਜਿੱਤਣ ਵਾਸਤੇ ਤਾਂ ਪੰਜਾਬ ਆਊਗਾ ਤਾਂ ਹੀ ਜਿੱਤਿਆ ਜਾਊਗਾ।
ਬਹੁਤ ਬਹੁਤ ਧੰਨਵਾਦ ਰਮਨ ਬਾਈ। ਤਾਂ ਇਹ ਸਨ ਨੌਜਵਾਨ ਆਗੂ ਰਮਨ, ਜਿਨ੍ਹਾਂ ਦੇ ਵੱਲੋਂ ਪੂਰੀ ਗੱਲਬਾਤ ਜਿਹੜੀ ਆ ਉਹ ਸਮਝਾਈ ਗਈ ਹੈ, ਤੇ ਪੰਜਾਬ ਦੇ ਉਹ ਲੀਡਰ ਜਿਨ੍ਹਾਂ ਨੇ ਬਿੱਲੀ ਸਰਾਣੇ ਜਿਹੜਾ ਦੁੱਧ ਰੱਖਿਆ ਸੈਨੇਟ ਦੇ ਵਿੱਚ ਆ ਕੇ, ਕਦੇ ਮੀਟਿੰਗਾਂ ਦੇ ਵਿੱਚ ਸੀਐਮ ਹੋਵੇ ਪੰਜਾਬ ਦਾ, ਚਾਹੇ ਹੁਣ ਤੱਕ ਪਿਛਲੀਆਂ ਸਰਕਾਰਾਂ ਦਾ ਵੀ ਸੀਐਮ ਹੋਵੇ, ਚਾਹੇ ਜਿਹੜਾ ਸਿੱਖਿਆ ਮੰਤਰੀ ਆ ਉਹ ਹੋਵੇ, ਜਾਂ ਜਿਹੜੇ ਹੋਰ ਜਿਹੜੇ ਐਕਸ ਆਫੀਸ਼ੀਓ ਮੈਂਬਰਸ ਨੇ ਉਹ ਜਿਹੜੇ ਹੋਣ, ਉਹ ਹਜੇ ਤੱਕ ਜਿਹੜੇ ਨਹੀਂ ਸੀ ਇੱਥੇ ਮੀਟਿੰਗਾਂ ਦੇ ਵਿੱਚ ਆਉਂਦੇ, ਤਾਂ ਉਹਨਾਂ ਦੇ ਪਿੱਛੋਂ ਇਹ ਸਾਰਾ ਕੁਝ ਹੋਇਆ। ਜਿਨ੍ਹਾਂ ਨੇ ਮੌਕਾ ਦਿੱਤਾ ਤਾਂ ਉਹਨਾਂ ਨੂੰ ਅੱਜ ਜਿਵੇਂ ਰਮਨ ਹੋਣੀ ਕਹਿ ਰਹੇ ਸੀ ਕਿ ਪਾਪ ਧੋਣ ਦਾ ਮੌਕਾ, ਇੱਥੇ ਆ ਕੇ ਨੌਜਵਾਨਾਂ ਦੇ ਨਾਲ ਬੈਠਣ ਦੀ ਲੋੜ ਹੈ। ਤਾਂ ਇਹ ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਤੁਸੀਂ ਆਪਣੇ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਸਕਦੇ ਹੋ। ਹੋਰ ਵੀ ਖਬਰਾਂ ਤੇ ਅਪਡੇਟ ਦੇਖਣ ਦੇ ਲਈ ਜੁੜੇ ਰਹੋ the punjabi link ਦੇ ਨਾਲ।